ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਇਸ ਪ੍ਰੋਗਰਾਮ ਨਾਲ ਜੁੜ ਬੈਠੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਗੱਲਾਂ ਕਰਨੀਆਂ ਨੇ ਇੱਕ ਉਸ ਇਮੋਸ਼ਨ ਤੇ, ਉਸ ਭਾਵਨਾ ਤੇ, ਉਸ ਜਜ਼ਬੇ ਤੇ ਜਿਹਨੂੰ ਆਮ ਹੀ ਸਾਰੇ ਆਪਾਂ ਹੰਢਾਉਂਦੇ ਵੀ ਰਹਿੰਦੇ ਹਾਂ। ਮਾੜੀ ਜਿਹੀ ਕੋਈ ਗੱਲ ਹੋ ਜਾਏ ਘਰ 'ਚ, ਗੁੱਸਾ ਆ ਜਾਂਦਾ, ਤੇ ਗੁੱਸਾ ਹਰ ਇੱਕ ਨੂੰ ਆ ਜਾਂਦਾ, ਚਾਹੇ ਨੁਕਸਾਨ ਕਰਨ ਵਾਲਾ ਹੋਵੇ ਉਹਨੂੰ ਵੀ ਗੁੱਸਾ ਆ ਜਾਂਦਾ ਆਪਣੇ ਆਪ ਤੇ ਕਿ ਨੁਕਸਾਨ ਮੇਰੇ ਕੋਲੋਂ ਹੋ ਗਿਆ, ਤੇ ਜੇ ਸਾਹਮਣੇ ਕੋਈ ਉਸ ਨੁਕਸਾਨ ਨੂੰ ਵੇਖ ਰਿਹਾ ਹੋਵੇ ਤਾਂ ਗੁੱਸਾ ਉਹਨੂੰ ਵੀ ਆਉਂਦਾ ਕਿ ਇਹਨੇ ਕਰਤਾ, ਪਲੇਟ ਹੀ ਤੋੜ ਦਿਓ ਘਰ ਦੇ ਵਿੱਚ, ਤੇ ਬਵਾਲ ਮੱਚ ਜਾਂਦਾ। ਸੋ ਗੁੱਸਾ ਇੱਕ ਇਮੋਸ਼ਨ ਹੈ, ਔਰ ਬਹੁਤ ਸਾਰੀਆਂ ਇਮੋਸ਼ਨਸ ਦੇ ਨਾਲ ਹੀ ਗੁੱਸਾ ਵੀ ਇੱਕ ਇਮੋਸ਼ਨ ਹੈ। ਪਿਆਰ ਕਰਦੇ ਹਾਂ, ਤਰਸ ਕਰਦੇ ਹਾਂ। ਸਾਡਾ ਸਰੀਰ ਜਿਹੜਾ ਨਾ, ਇਹਦੇ ਅੰਦਰ ਬਹੁਤ ਸਾਰੀਆਂ ਭਾਵਨਾਵਾਂ ਨੇ, ਜਿਨ੍ਹਾਂ ਦੇ ਵਿੱਚੋਂ ਗੁੱਸਾ ਇੱਕ ਇਹੋ ਜਿਹੀ ਭਾਵਨਾ ਹੈ ਜਿਹਦੇ ਕਈ ਪੱਖ ਨੇ। ਅੱਜ ਅਸੀਂ ਉਹਨਾਂ ਹੀ ਪੱਖਾਂ ਦੀ ਗੱਲਬਾਤ ਕਰਨੀ ਹੈ। ਮੇਰੇ ਨਾਲ ਡਾਕਟਰ ਗਗਨਦੀਪ ਸਾਡੇ ਕੋਲ ਸ਼ਾਮਲ ਹੋ ਰਹੇ ਨੇ ਤੇ ਇਹਨਾਂ ਦੇ ਕੋਲ ਆਪਾਂ ਪੁੱਛਾਂਗੇ ਵੀ ਗੁੱਸਾ ਚੰਗਾ ਹੈ, ਗੁੱਸਾ ਮਾੜਾ ਹੈ, ਗੁੱਸੇ ਦਾ ਕੀ ਪ੍ਰਭਾਵ ਪੈਂਦਾ। ਸੋ ਆਪਾਂ ਪਹਿਲਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਡੇ ਨਾਲ ਇਸ ਗੱਲਬਾਤ ਦੀ ਸਾਂਝ ਪਾਉਂਦੇ ਹਾਂ। ਗਗਨਦੀਪ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਕ ਵਾਰੀ ਫੇਰ ਪ੍ਰੋਗਰਾਮ ਦੇ ਵਿੱਚ।
Thank you ma'am.
ਇੱਕ ਵਾਰੀ ਫਿਰ ਤਾਂ ਕਿਹਾ ਕਿ ਅਸੀਂ ਅਕਸਰ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ।
ਹਾਂਜੀ
ਬਿਲਕੁਲ। ਗਗਨਦੀਪ, ਜਿਵੇਂ ਮੈਂ ਗੱਲ ਕੀਤੀ ਹੈ ਗੁੱਸੇ ਦੀ, ਹੁਣ ਇਹ ਗੁੱਸੇ ਦੇ ਹੈਗਾ ਵੀ ਜੇ ਤਾਂ ਨੁਕਸਾਨ ਹੋ ਗਿਆ ਤੇ ਦੋਨੋਂ ਪਾਸੇ ਹੁੰਦਾ, ਜਿਹਦਾ ਜਿਹਨੇ ਕੀਤਾ। ਮੈਨੂੰ ਆਪਣੀ ਘਟਨਾ ਚੇਤੇ ਆਉਂਦੀ ਹੈ ਵੀ ਜੇ ਕੋਈ ਫਟਾਫਟ ਫਟਾਫਟ ਕੰਮ ਕਰਦੇ ਨੁਕਸਾਨ ਹੋਣਾ ਤੇ ਮਾਤਾ ਨੇ ਝਿੜਕਾਂ ਮਾਰਨੀਆਂ। ਤੇ ਮੈਨੂੰ ਯਾਦ ਹੈ ਮੈਂ ਇੱਕ ਵਾਰੀ ਕਿਹਾ ਵੀ ਮੈਨੂੰ ਵੀ ਪਤਾ ਮੈਂ ਨੁਕਸਾਨ ਕੀਤਾ ਹੈ, ਮੇਰੇ ਮਤਲਬ ਮੇਰੇ ਅੰਦਰੋਂ ਵੀ ਉਹੋ ਜਿਹਾ ਜਜ਼ਬਾ ਇੱਕ ਉੱਠ ਪੈਂਦਾ ਸੀਗਾ। ਸੋ ਬਹੁਤ ਸਾਰੀਆਂ ਜਜ਼ਬਾਤ ਨੇ, ਬਟ ਮੈਂ ਚਾਹੁੰਦੀ ਹਾਂ ਕਿ ਅੱਜ ਆਪਾਂ ਗੁੱਸੇ 'ਤੇ ਗੱਲ ਕਰੀਏ, ਕਿਉਂਕਿ ਗੁੱਸਾ ਕਹਿੰਦੇ ਹੋਣਾ ਵੀ ਚਾਹੀਦਾ ਤੇ ਗੁੱਸਾ ਜ਼ਿਆਦਾ ਆ ਜਾਵੇ ਤੇ ਨੁਕਸਾਨ ਵੀ ਬੜਾ ਹੁੰਦਾ। ਵੀ ਗੁੱਸਾ ਕਹਿੰਦੇ ਵੀ ਗੁੱਸਾ ਕਰਨ ਲਈ ਤਾਕਤ ਚਾਹੀਦੀ ਹੈ ਤੇ ਚੁੱਪ ਰਹਿਣ ਲਈ ਉਦੋਂ ਵੀ ਜ਼ਿਆਦਾ ਵੱਡੀ ਤਾਕਤ ਚਾਹੀਦੀ ਹੈ। ਸੋ ਦੋਨਾਂ ਚੀਜ਼ਾਂ ਜਿਹੜੀਆਂ ਨੇ ਸਾਈਡ ਬਾਈ ਸਾਈਡ ਚੱਲਦੀਆਂ। ਸੋ ਤੁਸੀਂ ਦੱਸੋ ਕਿ ਤੁਹਾਡਾ ਬੀਇੰਗ ਡਾਕਟਰ ਆਮ ਜ਼ਿੰਦਗੀ ਦੇ ਵਿੱਚ ਲੋਕਾਂ ਲਈ ਗੁੱਸੇ ਦਾ ਕਿੰਨਾ ਕੁ ਰੋਲ ਹੈਗਾ?
ਮੈਮ, ਗੁੱਸਾ ਜੋ ਹੈ ਉਹ ਬਹੁਤ ਇੱਕ ਇੰਟੈਂਸ ਔਰ ਸਟਰੋਂਗ ਇਮੋਸ਼ਨ ਹੈ ਔਰ ਹਮੇਸ਼ਾ ਗੁੱਸਾ ਇੱਕ ਰਿਐਕਸ਼ਨ ਹੁੰਦਾ ਹੈ ਕਿਸੇ ਸਿਚੁਏਸ਼ਨ, ਕਿਸੇ ਪਰਸਨ, ਕਿਸੇ ਚੀਜ਼ ਦੇ ਅਗੇਂਸਟ।
ਜੀ।
ਕੁਝ ਹੋਇਆ ਐਂਡ ਉਹ ਤੁਹਾਡਾ ਰਿਐਕਸ਼ਨ ਹੈ, ਹੈ ਨਾ?
ਹਾਂ ਹਾਂ, ਕਿਉਂਕਿ ਉਹ ਕੋਈ ਗੱਲ ਵਾਪਰੇਗੀ ਤੇ ਫਿਰ ਰਿਐਕਸ਼ਨ ਉਹਦਾ ਹੋਣਾ।
ਫਿਜ਼ੀਕਲੀ।
ਤਾਂ ਹੀ ਮੈਂ ਕਿਹਾ ਨਾ ਵੀ ਪਲੇਟ ਹੀ ਟੁੱਟ ਗਈ ਹੈ ਤੇ ਉਹਦੇ ਤੇ ਮੰਮੀ ਨੂੰ ਵੀ ਗੁੱਸਾ ਆ ਗਿਆ ਤੇ ਮੁੰਡੇ ਨੇ ਵੀ।
ਹਾਂਜੀ
ਜਿਵੇਂ ਮੈਨੂੰ ਯਾਦ ਹੈ ਕਿ ਸੁਰਜੀਤ ਪਾਤਰ ਹੁਣਾਂ ਦਾ ਗਾਣਾ ਹੈ ਕਿ ਸਾਡੇ ਤੋਂ ਗਲਾਸ ਟੁੱਟਿਆ ਤੇ ਮੰਮੀ ਨੇ ਸਾਨੂੰ ਬੜੀਆਂ ਝਿੜਕਾਂ ਮਾਰੀਆਂ। ਸੋ ਉਹ ਚੀਜ਼ਾਂ ਵਾਕਈ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਹੀ ਇਹ ਛੋਟੇ ਛੋਟੇ ਗੁੱਸੇ ਜਿਹੜੇ ਨੇ ਉਹ ਹੋ ਜਾਂਦੇ ਨੇ।
ਹਾਂਜੀ ਇਸ ਲਈ anger is always a reaction.
ਹੂੰ Okay.
Physically ਜਦ ਤੁਸੀਂ ਦੇਖੋ ਕਿ ਕਿਸੇ ਨੂੰ ਗੁੱਸਾ ਆ ਰਿਹਾ ਹੈ, ਤਾਂ you will notice ਕਿ ਕਈ ਚੀਜ਼ਾਂ ਬਾਡੀ ਵਿੱਚ ਹੁੰਦੀਆਂ ਫਿਜ਼ੀਓਲੋਜੀਕਲੀ।
ਹਾਂ
ਤੁਹਾਡੀ ਬਰੀਥਿੰਗ ਫਾਸਟ ਹੋ ਜਾਂਦੀ ਹੈ, ਤੁਹਾਡੀ ਹਾਰਟ ਰੇਟ ਫਾਸਟ ਹੁੰਦੀ ਹੈ, ਤੁਹਾਨੂੰ ਇੱਕ ਗਰਮੀ ਆਉਣ ਲੱਗ ਜਾਂਦੀ ਹੈ, ਸਵੈਟਿੰਗ ਹੁੰਦੀ ਹੈ ਨਾ।
ਹਾਂ ਹੂੰ
ਇਹ ਸਾਰੇ ਤੁਹਾਡੇ ਕੁਝ ਬਾਡੀ ਦੇ ਰਿਐਕਸ਼ਨਸ ਹੁੰਦੇ ਆ because of ਕੁਝ ਹਾਰਮੋਨਸ ਰਿਲੀਜ਼ ਹੁੰਦੇ ਆ।
ਹਾਂ
ਜਦ ਵੀ ਸਾਡੀ ਬਾਡੀ ਐਂਗਰ ਵਿੱਚ ਆਂਦੀ ਹੈ, ਤਾਂ there is a release of adrenaline and cortisol hormone.
ਅੱਛਾ,
ਇਹ ਤੁਹਾਡੇ ਸਟ੍ਰੈਸ ਹਾਰਮੋਨਸ ਹੈ।
ਹਾਂ, ਮੈਨੂੰ ਲੱਗਦਾ ਆਮ ਬੰਦਿਆਂ ਨੂੰ ਹਾਰਮੋਨਸ ਦਾ ਤੇ ਸ਼ਾਇਦ ਨਾ ਵੀ ਹੋਵੇ, ਬਟ ਇਹ ਹੈਗਾ ਕਿ ਜ਼ਰੂਰ ਅੰਦਰ ਕੁਝ ਨਾ ਕੁਝ ਉਬਲਦਾ, ਜਿਹਦੇ ਕਰਕੇ ਕਹਿੰਦੇ ਨਾ ਗੁੱਸੇ 'ਚ ਮੂੰਹ ਲਾਲ ਹੋ ਗਿਆ।
ਇਹ ਤੁਹਾਡੀ ਬਾਡੀ ਨੂੰ, ਹਾਂਜੀ ਹਾਂਜੀ ਯੈਸ ਮੈਮ।
ਯਾ,
ਤਾਂ ਜਦ ਇਹ ਤੁਸੀਂ ਗੁੱਸਾ ਕਰ ਰਹੇ ਹੋ, ਤਾਂ ਤੁਹਾਡੀ ਬਾਡੀ ਇੱਕ ਫਾਈਟ ਐਂਡ ਫਲਾਈਟ ਰਿਸਪੌਂਸ ਵਿੱਚ ਜਾਂਦੀ ਹੈ, ਹੈ ਨਾ, ਕਿ ਜਾਂ ਤਾਂ ਇੱਥੇ ਤੇ ਅਸੀਂ ਚਲੇ ਜਾਈਏ ਜਾਂ ਫਿਰ ਅਸੀਂ ਲੜੀਏ।
ਬਿਲਕੁਲ, ਹਾਂ, ਮੁਕਾਬਲਾ ਕਰੀਏ।
ਹਾਂਜੀ, ਤਾਂ ਇਸ ਰਿਸਪੌਂਸ ਵਿੱਚ ਬਾਡੀ ਦੇ ਬਹੁਤ ਸਾਰੀ ਚੀਜ਼ਾਂ ਰਿਲੀਜ਼ ਹੁੰਦੀਆਂ। ਫੋਰ ਐਗਜ਼ਾਮਪਲ, ਸ਼ੂਗਰ ਰਿਲੀਜ਼ ਹੁੰਦੀ ਹੈ ਕਿ ਹੁਣ ਤੁਸੀਂ ਐਕਸ਼ਨ ਲੈਣਾ ਹੈ, ਤੁਹਾਨੂੰ ਐਨਰਜੀ ਚਾਹੀਦੀ ਹੈ ਨਾ, ਤਾਂ ਲਿਵਰ ਨੂੰ ਮੈਸੇਜ ਆਉਂਦਾ ਹੈ, ਲਿਵਰ ਸ਼ੂਗਰ ਰਿਲੀਜ਼ ਕਰਦੀ ਹੈ।
ਹਾਂ
ਤਾਂ ਇਸ ਤਰੀਕੇ ਨਾਲ ਬਾਡੀ ਦੀ ਫਿਜ਼ੀਕਲ ਰਿਸਪੌਂਸ ਹੁੰਦੀ ਹੈ to anger. Now anger long term ਵਿੱਚ ਮਤਲਬ ਡਿਫਰੈਂਟ ਟਾਈਪਸ ਆਫ ਐਂਗਰ ਹੁੰਦੇ ਹੈ। ਫੋਰ ਐਗਜ਼ਾਮਪਲ, ਇੱਕ ਹੁੰਦਾ ਇਮੀਡੀਏਟ, ਕੁਝ ਚੀਜ਼ ਹੋਈ ਔਰ ਤੁਸੀਂ ਤੁਰੰਤ ਗੁੱਸਾ ਹੋ ਗਏ, ਥੋੜੀ ਦੇਰ ਬਾਅਦ ਤੁਸੀਂ ਠੰਡੇ ਹੋ ਗਏ, ਹੈ ਨਾ।
ਹਾਂ ਹਾਂ
ਉਹਦੇ ਵਿੱਚ ਤੁਹਾਡੀ ਬਾਡੀ ਦੀ ਰਿਐਕਸ਼ਨਸ ਵੀ ਥੋੜੀ ਦੇਰ ਬਾਅਦ ਘੱਟ ਹੋ ਜਾਣਗੀਆਂ। ਲੇਕਿਨ ਇੱਕ ਹੁੰਦੀ ਹੈ ਕ੍ਰੋਨਿਕ ਐਂਗਰ।
ਓਕੇ,
ਤੁਸੀਂ ਲੌਂਗ ਟਰਮ, ਹਫਤੇ, ਮਹੀਨੇ, ਸਾਲ ਪਰ ਤੁਸੀਂ ਗੁੱਸਾ ਹੀ ਹੋ ਕਿਸੇ ਚੀਜ਼ ਨੂੰ ਲੈ ਕੇ।
ਅੱਛਾ, ਹਾਂ,
ਕਈ ਲੋਕਾਂ 'ਚ ਤੁਸੀਂ ਦੇਖਿਆ ਹੋਗਾ, ਉਹਨਾਂ ਦੀ ਨੇਚਰ ਹੁੰਦੀ ਹੈ ਕਿ ਉਹ ਚੌਵੀ ਸੱਤ ਹਮੇਸ਼ਾ ਖਿਜੇ ਹੋਏ ਰਹਿੰਦੇ ਹੈ, ਹਨਾ, ਇਰੀਟੇਟਿਡ, ਛੋਟੀ ਛੋਟੀ ਗੱਲਾਂ ਪਰ।
ਇਰੀਟੇਟਡ।
ਉਹ ਕ੍ਰੋਨਿਕ, ਉਹਨਾਂ ਦਾ ਬਾਈ ਨੇਚਰ ਇੱਕ ਕ੍ਰੋਨਿਕ ਐਂਗਰ ਸਟੇਜ ਰਹਿੰਦੀ ਹੈ, ਮਤਲਬ they are chronically angry.
ਹੂੰ
ਤਾਂ these kind of things long term ਵਿੱਚ ਇਹ ਤੁਹਾਡੀ ਬਾਡੀ ਨੂੰ ਇਫੈਕਟ ਕਰਦੇ ਹੈ। ਤੁਹਾਨੂੰ ਬਲੱਡ ਪ੍ਰੈਸ਼ਰ, ਸ਼ੂਗਰ ਵਧੀ ਹੋਈ ਰਹਿ ਸਕਦੀ ਹੈ, ਤੁਹਾਡਾ ਸਟ੍ਰੈਸ ਲੈਵਲ ਹਮੇਸ਼ਾ ਹਾਈ ਹੈ, ਤੁਸੀਂ ਹਮੇਸ਼ਾ ਫਾਈਟ ਐਂਡ ਫਲਾਈਟ ਮੋਡ ਵਿੱਚ ਹੀ ਹੋ, ਕਦੇ ਰਿਲੈਕਸ ਹੀ ਨਹੀਂ ਹੋ। ਤਾਂ ਲੌਂਗ ਟਰਮ ਵਿੱਚ it is detrimental to the body, ਤੁਹਾਨੂੰ ਹਾਰਮ ਕਰਦੀ ਹੈ।
ਅੱਛਾ, ਜਦੋਂ ਜਿਹੜੇ ਹਾਰਮੋਨਸ ਐਕਸਟਰਾ ਨਿਕਲਦੇ ਨੇ, ਜਿਹਦੇ ਨਾਲ ਐਨਰਜੀ, ਜਿਵੇਂ ਕਹਿੰਦੇ ਸ਼ੂਗਰ ਜ਼ਿਆਦਾ ਰਿਲੀਜ਼ ਹੁੰਦੀ ਹੈ, ਤੇ ਉਹਦਾ ਫਿਰ ਫਿਜ਼ੀਕਲੀ ਸਾਡੇ ਤੇ ਕੀ ਇਫੈਕਟ ਪੈ ਜਾਂਦਾ? ਕਿਉਂਕਿ ਸ਼ੂਗਰ ਜਿਹੜੀ ਹੈ ਉਹ ਰਿਲੀਜ਼ ਤਾਂ ਹੋ ਗਈ, ਫਿਰ ਉਹ ਯੂਜ਼ ਵੀ ਤਾਂ ਕਿਤੇ ਹੋਣੀ ਆ। ਉਹ ਐਂਗਰ 'ਚ ਹੀ ਯੂਜ਼ ਹੋ ਜਾਂਦੀ ਹੈ ਕਿ ਜਾਂ ਕਿਤੇ ਡਿਪੋਜ਼ਿਟ ਵੀ ਹੁੰਦੀ ਜਾਂ ਕੀ ਹੁੰਦਾ?
ਅਗੇਨ, ਇਹ short term and long term ਹੈ। ਜੇ ਤੁਸੀਂ ਇੱਕ ਵਾਰ ਐਂਗਰੀ ਹੋਏ ਹੋ, ਲਾਈਕ ਹੈ ਨਾ, ਕੁਝ ਇਵੈਂਟ ਹੋ ਗਿਆ, ਤਾਂ ਉਹਦੇ ਬਾਅਦ ਉਹ ਸ਼ੂਗਰ ਤੁਹਾਡੀ ਬਾਡੀ ਆਪਣੇ ਆਪ ਇਨਸੂਲਿਨ ਰਿਲੀਜ਼ ਕਰਕੇ ਉਹਨੂੰ ਹੈਂਡਲ ਕਰੇਗੀ, ਹੈ ਨਾ।
ਓਕੇ
ਆਪਣੇ ਆਪ ਇਨਸੂਲਿਨ ਬਾਡੀ ਵਿੱਚ ਰਿਲੀਜ਼ ਹੋਏਗਾ, ਇਨਸੂਲਿਨ ਸ਼ੂਗਰ ਦੇ ਲੈਵਲ ਘੱਟ ਕਰੇਗਾ। ਲੇਕਿਨ ਲੌਂਗ ਟਰਮ ਜੇ ਹਮੇਸ਼ਾ ਹੀ ਤੁਹਾਡਾ ਕੋਰਟੀਸੋਲ ਹਾਰਮੋਨ ਹਾਈ ਲੈਵਲ ਪਰ ਹੈ, ਤਾਂ then you might end up with diabetes. ਇਸ ਤਰ੍ਹਾਂ ਦੇ ਹੈਲਥ ਇਸ਼ੂਜ਼ ਤੁਹਾਨੂੰ ਹੋ ਸਕਦੇ ਹੈ ਕ੍ਰੋਨਿਕਲੀ।
ਓਕੇ, ਗੁੱਸਾ ਬਿਮਾਰੀਆਂ ਵੀ ਲੈ ਆਉਂਦਾ,
ਗੁੱਸਾ ਬਿਮਾਰੀ, ਕ੍ਰੋਨਿਕ ਸਪੈਸ਼ਲੀ।
ਕ੍ਰੋਨਿਕ ਸਪੈਸ਼ਲੀ।
ਹਾਂਜੀ,
ਅੱਛਾ, ਜਿਹੜਾ ਇਨਸਟੈਂਟ ਗੁੱਸਾ ਹੈ, ਇਹਦਾ ਮਤਲਬ ਉਹਦਾ ਕੋਈ ਬੜਾ ਵੱਡਾ ਨੁਕਸਾਨ ਨਹੀਂ ਹੈਗਾ?
ਇਨਸਟੈਂਟ ਗੁੱਸੇ ਦੇ ਫਾਇਦੇ ਵੀ ਹੋ ਸਕਦੇ ਹੈ।
ਅੱਛਾ, ਗੁੱਸੇ ਦਾ ਫਾਇਦਾ ਵੀ ਹੋ ਜਾਂਦਾ ਹੈ।
ਹਾਂਜੀ, ਐਂਗਰ ਇੱਕ ਗੁੱਸੇ ਦਾ ਫਾਇਦਾ ਵੀ ਹੁੰਦਾ ਹੈ।
ਸੋ ਇਹਦਾ ਮਤਲਬ ਕਰ ਲੈਣਾ ਚਾਹੀਦਾ ਕਦੀ ਕਦੀ, ਆਪਣੇ ਆਪ ਤੇ ਵੀ ਕਰ ਲਵੇ ਬੰਦਾ।
ਹਾਂਜੀ, ਆਪਣੇ ਆਪ ਤੇ ਵੀ ਕਰ ਲਵੇ।
ਐਂਗਰ ਇੱਕ ਅ, ਸਿਰਫ ਇੱਕ ਨੈਗੇਟਿਵ ਇਮੋਸ਼ਨ ਨਹੀਂ ਹੈ, ਐਂਗਰ ਇੱਕ ਪੋਜ਼ਿਟਿਵ ਇਮੋਸ਼ਨ ਵੀ ਹੈ। If you might have seen, ਜੋ ਲੋਕ ਕਦੇ ਗੁੱਸੇ ਨਹੀਂ ਹੁੰਦੇ, ਹਨਾ, ਉਹਨਾਂ ਦੀ ਕੋਈ ਰਿਐਕਸ਼ਨ ਨਹੀਂ ਹੁੰਦੀ, ਬਾਕੀ ਲੋਕ ਉਹਨਾਂ ਨੂੰ ਫॉर ਗ੍ਰਾਂਟਡ ਲੈਂਦੇ ਹੈ।
ਹਾਂ
ਹਨਾ, ਇਹਦਾ ਕੀ ਹੈ, ਇਹ ਹਰ ਚੀਜ਼ they will accept.
ਇਹਨੂੰ ਕੀ ਫਰਕ ਪੈਣਾ?
ਇਹਨੂੰ ਕੋਈ ਫਰਕ ਨਹੀਂ ਪੈਂਦਾ, ਹਨਾ। ਦੇ ਅ, ਕਈ ਵਾਰ ਉਹ ਡੋਰ ਮੈਟ ਵਾਲੀ ਫੀਲਿੰਗ ਹੋ ਜਾਂਦੀ ਹੈ, ਅ, ਸਭ ਲੋਕ ਤੁਹਾਡੇ ਉੱਪਰ ਤੇ ਲੰਘ ਰਹੇ ਹੈ, ਤੁਹਾਨੂੰ you know ਕੋਈ ਇੰਪੋਰਟੈਂਸ ਨਹੀਂ ਮਿਲ ਰਹੀ। ਸੋ ਇੱਕ ਸਟਰੋਂਗ ਪਰਸਨੈਲਿਟੀ ਬਿਲਡ ਕਰਨੇ ਵਿੱਚ there should be one element of anger also. ਥੋੜਾ ਜਿਹਾ ਦੂਸਰੇ ਬੰਦੇ ਨੂੰ ਤੁਹਾਡੇ ਡਰ ਵੀ ਲੱਗਣਾ ਚਾਹੀਦਾ ਕਿ ਹਾਂ, if I cross a line ਤੇ ਇਹ ਮੇਰੇ ਪਰ ਗੁੱਸਾ ਹੋਏਗਾ। ਤਾਂ ਇਸ ਲਈ ਗੁੱਸੇ ਨੂੰ ਤੁਸੀਂ ਆਪਣੀ ਪਰਸਨੈਲਿਟੀ ਵਿੱਚ you can use it to build a strong personality, but ਇਹ ਜ਼ਰੂਰੀ ਹੈ ਕਿ you know ਕਿ ਕਦ ਰਿਐਕਟ ਕਰਨਾ ਔਰ ਕਦ ਰਿਐਕਟ ਨਹੀਂ ਕਰਨਾ। ਤਾਂ ਐਂਗਰ ਐਜ਼ ਐਨ ਇਮੋਸ਼ਨ ਤੁਹਾਨੂੰ ਨਹੀਂ ਕੰਟਰੋਲ ਕਰਨਾ, ਤੁਸੀਂ ਐਂਗਰ ਨੂੰ ਕੰਟਰੋਲ ਕਰਨਾ ਐਜ਼ ਐਨ ਇਮੋਸ਼ਨ।
ਇਹ ਸਭ ਤੋਂ ਜ਼ਰੂਰੀ ਹੈ ਕਿ ਐਂਗਰ ਨੇ ਤੁਹਾਨੂੰ ਕੰਟਰੋਲ ਨਹੀਂ ਕਰਨਾ, ਤੁਸੀਂ ਐਂਗਰ ਨੂੰ ਕੰਟਰੋਲ ਕਰਨਾ ਹੈ, ਕਿਉਂਕਿ ਗੁੱਸਾ ਜਿਹੜਾ ਹੈ, ਜਿੱਥੇ ਤੁਸੀਂ ਹੁਣੇ ਕਿਹਾ ਕਿ ਕੁਝ ਫਾਇਦਾ ਵੀ ਹੈ, ਪਰਸਨੈਲਿਟੀ ਦੇ ਵਿੱਚ ਹੋਣਾ ਚਾਹੀਦਾ ਹੈ, ਮਾੜੀ ਮੋਟੀ ਕਦਰ ਬਣਦੀ ਹੈ ਤੁਹਾਡੀ, ਪਰ ਉਹਦੇ ਨਾਲ ਕਈ ਵਾਰੀ ਕੋਈ ਬਹੁਤ ਜ਼ਿਆਦਾ ਹਾਈਪਰ ਜਿਹੜੇ ਹੋ ਜਾਂਦੇ ਨੇ, ਬਹੁਤ ਜ਼ਿਆਦਾ ਗੁੱਸਾ, ਜੋ ਕਹਿੰਦੇ ਇਹ ਤਾਂ ਬੰਦਾ ਹੀ ਗੁੱਸਾ ਵਾਲਾ ਹੈ, ਉਹ ਬੰਦੇ ਜਿਹੜੇ ਨੇ ਉਹਨਾਂ ਦਾ ਇਹ ਕੋਈ ਹੈਰੀਡਿਟਰੀ ਕਰੈਕਟਰ ਹੁੰਦਾ ਕਿ ਜਾਂ ਐਨਵਾਇਰਮੈਂਟਲ ਉਹਨਾਂ ਤੇ ਜ਼ਿਆਦਾ ਇਫੈਕਟ ਹੋਇਆ ਹੁੰਦਾ, ਜਿਹਦੇ ਕਰਕੇ ਉਹਨਾਂ ਦੇ ਵਿੱਚ ਸਦਾ ਹੀ ਗੁੱਸੇ ਵਾਲਾ, ਤੁਸੀਂ ਕਹਿੰਦੇ ਕਈਆਂ 'ਚ ਹੁੰਦਾ ਜਿਹੜਾ ਹਮੇਸ਼ਾ ਹੀ ਗੁੱਸੇ ਵਾਲਾ ਉਹਨਾਂ ਦਾ ਮੂੰਹ ਬਣਿਆ ਰਹਿੰਦਾ ਜਾਂ ਗੁੱਸਾ ਜ਼ਿਆਦਾ ਕਰਦੇ ਨੇ, ਇਹਦੇ ਨਾਲ ਕੋਈ ਹੈਰੀਡਿਟਰੀ ਸਾਡਾ ਸੰਬੰਧ ਵੀ ਹੈਗਾ?
ਹਾਂਜੀ। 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 ਹੈਰੀਡਿਟਰੀ ਤਾਂ ਬਹੁਤ ਮਿਨੀਮਲ ਹੋਏਗਾ, ਕੋਈ ਤੁਸੀਂ ਪੈਦਾ ਨਹੀਂ ਹੁੰਦੇ ਗੁੱਸਾ ਲੈ ਕੇ, ਹਨਾ।
ਕਿਉਂ, ਨਿਆਣਾ ਰੋਂਦਾ ਜਦੋਂ ਜੰਮਦਾ ਉਸੇ ਵੇਲੇ।
ਬਟ ਉਹਦੀ ਜਿਹੜੀ ਡਿਵੈਲਪਮੈਂਟ ਹੈ ਹਨਾ, ਈਵਨ ਬੱਚਿਆਂ ਵਿੱਚ ਤੁਸੀਂ ਦੇਖੋਗੇ ਕਿ ਜੇ ਛੋਟਾ ਬੱਚਾ ਜਿਹੜਾ ਗੁੱਸਾ ਐਕਸਪ੍ਰੈਸ ਕਰਨੇ ਦਾ ਉਹਦਾ ਤਰੀਕਾ ਹੈ, ਹਨਾ, ਉਹਨੂੰ ਐਜ਼ ਅ ਪੇਰੈਂਟ ਤੁਸੀਂ ਟੀਚ ਕਰ ਸਕਦੇ ਹੋ, ਰਾਈਟ, ਕਿ ਇਹ ਸਹੀ ਹੈ ਔਰ ਇਹ ਗਲਤ ਹੈ।
ਹਾਂ ਹਾਂ
ਜੈਸੇ ਇੱਕ ਬੱਚਾ ਹੈ, ਉਹ ਜਦ ਉਹਨੂੰ ਗੁੱਸਾ ਆਉਂਦਾ, ਉਹ ਚੀਜ਼ਾਂ ਥਰੋ ਕਰ ਰਿਹਾ ਹੈ ਨਾ।
ਹਾਂ
ਐਜ਼ ਅ ਟੌਡਲਰ ਜਦੋਂ ਬੱਚਾ ਛੋਟਾ ਹੈ, ਇਹ ਚੀਜ਼ ਤੁਹਾਨੂੰ ਕਿਊਟ ਲੱਗੇਗੀ, ਲੇਕਿਨ ਆਹੀ ਚੀਜ਼ ਜਦੋਂ ਬੜੇ ਹੋ ਕੇ ਕਰ ਰਿਹਾ ਤਾਂ ਫਿਰ ਉਹ ਟੋਲਰੇਬਲ ਨਹੀਂ ਹੈ।
ਹਾਂ
ਤਾਂ ਇਸ ਲਈ at every stage you have to teach the child ਕਿ ਇਹ ਐਕਸੈਪਟੇਬਲ ਬਿਹੇਵੀਅਰ ਹੈ, ਇਹ ਐਕਸੈਪਟੇਬਲ ਰਿਐਕਸ਼ਨ ਹੈ ਔਰ ਐਕਸੈਪਟੇਬਲ ਰਿਐਕਸ਼ਨ ਨਹੀਂ ਹੈ। ਤਾਂ ਉਹਨੂੰ ਜੇ ਤੁਹਾਨੂੰ ਇਹ ਲੱਗ ਰਿਹਾ ਕਿ ਬੱਚਾ ਬਹੁਤ ਜ਼ਿਆਦਾ ਐਂਗਰ ਡਿਵੈਲਪ ਕਰ ਰਿਹਾ ਹੈ ਨਾ, ਤਾਂ ਉਹਦੇ ਪਿੱਛੇ ਕੀ ਰੀਜ਼ਨ ਹੈ, ਵਾਈ, ਤਾਂ ਉਹਨੂੰ ਐਡਰੈਸ ਕਰੋ।
ਹਾਂ
ਕਿਆ ਉਹ ਬੱਚਾ, ਉਹਨੂੰ ਐਸੇ ਲੱਗ ਰਿਹਾ ਕਿ ਮੇਰੀ ਕੋਈ ਗੱਲ ਨਹੀਂ ਸੁਣ ਰਿਹਾ, ਅਨਹਰਡ ਫੀਲ ਕਰ ਰਿਹਾ ਉਹ ਬੱਚਾ, ਇਸ ਲਈ ਉਹਨੂੰ ਐਸੇ ਸਮਝ ਆ ਰਿਹਾ ਕਿ ਮੈਂ ਸਿਰਫ ਜਦ ਆਪਣੀ ਆਵਾਜ਼ ਰੇਜ਼ ਕਰਦਾ ਹੈ ਜਾਂ ਮੈਂ ਜਦ ਟੈਂਟਰਮ ਥਰੋ ਕਰਦਾ ਹੈ ਜਾਂ ਮੈਂ ਜਦ ਕੁਝ ਐਸਾ ਬਿਹੇਵੀਅਰ ਕਰਦਾ ਜਿਹਦੇ ਪਰ ਮਦਰ ਔਰ ਫਾਦਰ ਰਿਐਕਟ ਕਰ ਰਹੇ, ਉਸੇ ਟਾਈਮ ਮੈਨੂੰ ਅਟੈਂਸ਼ਨ ਮਿਲ ਰਹੀ ਹੈ, ਤਾਂ ਮਤਲਬ there is something wrong in that picture,
ਪ੍ਰੋ ਹੂੰ ਫਿਰ ਉਹ ਬਾਰ-ਬਾਰ ਕਰਦਾ ਹੈ ਤੇ ਫਿਰ ਉਹਦੀ ਹੈਬਿਟ ਬਣ ਜਾਂਦੀ ਹੈ।
ਉਹ ਹੈਬਿਟ ਬਣ ਜਾਂਦੀ ਹੈ। ਤਾਂ ਚਾਈਲਡ ਨੂੰ ਇਹ ਮੈਸੇਜ ਮਿਲ ਰਿਹਾ ਹੈ ਕਿ ਜਦ ਤੱਕ ਤੁਸੀਂ ਕੋਈ ਸਟਰੋਂਗ ਇਮੋਸ਼ਨ ਨਹੀਂ ਪ੍ਰੋਜੈਕਟ ਕਰ ਰਹੇ ਹੋ, ਤਦ ਤੱਕ ਕੋਈ ਤੁਹਾਡੀ ਕਨੀ ਅਟੈਂਸ਼ਨ ਨਹੀਂ ਦੇ ਰਿਹਾ। So then the child is understanding ਕਿ ਅ, ਮੇਰਾ ਰਿਐਕਸ਼ਨ ਲਾਊਡ ਹੋਣਾ ਚਾਹੀਦਾ ਹੈ ਨਾ, ਉੱਚੀ ਆਵਾਜ਼, ਉੱਚੇ ਰਿਐਕਸ਼ਨਸ, ਚੀਜ਼ਾਂ ਥਰੋ ਕਰਨੀਆਂ, ਦਰਵਾਜ਼ਾ ਜ਼ੋਰ ਤੇ ਬੰਦ ਕਰ ਦੇਣਾ। Then you have to teach the child ਕਿ this is not the way. ਤੁਸੀਂ ਮੇਰੇ ਨਾਲ ਗੱਲ ਕਰੋ, ਮੈਨੂੰ tell me what is wrong, ਹੈ ਨਾ? Why are you getting angry? ਉਹਨੂੰ ਪੁੱਛੋ ਕਿ ਤੁ- ਤੁਹਾਨੂੰ ਗੁੱਸਾ ਕਿਉਂ ਆ ਰਿਹਾ ਹੈ, what is the reason?
ਬਿਲਕੁਲ
ਉਹਨੂੰ ਐਡਰੈਸ ਕਰੋ।
ਬਿਲਕੁਲ। ਜਿਵੇਂ ਆਪਾਂ ਹਰ ਚੀਜ਼ ਨੂੰ, ਕੋਈ ਵੀ ਚੀਜ਼ ਸ਼ੁਰੂ ਹੁੰਦੀ ਹੈ ਤਾਂ ਬਚਪਨ ਤੋਂ ਹੀ ਸ਼ੁਰੂ ਹੁੰਦੀ ਹੈ।
ਹਾਂਜੀ।
ਜਿਵੇਂ ਮੈਂ ਗੱਲ ਕੀਤੀ ਕਿ ਇਹ ਹੈਰੀਡਿਟਰੀ ਹੈ, ਨਹੀਂ, ਹੈਰੀਡਿਟਰੀ ਨਹੀਂ ਹੈ। ਇਹ ਜਦੋਂ ਬੱਚੇ ਨੂੰ ਅਸੀਂ ਪਾਲਦੇ ਹਾਂ, ਉਸ ਵੇਲੇ ਬੱਚੇ ਦੇ ਵਿੱਚ ਇਹ ਇਮੋਸ਼ਨ ਡਿਵੈਲਪ ਹੁੰਦੀ ਹੈ। ਮੈਂ ਕਹਿੰਦੀ ਹੁੰਦੀ ਹਾਂ ਵੀ ਕਈ ਵਾਰੀ ਕਹਿੰਦੇ ਨੇ ਵੀ ਮ- ਬੱਚਾ ਰੋਵੇ ਨਾ ਨਾ ਤੇ ਮਾਂ ਦੁੱਧ ਨਹੀਂ ਦਿੰਦੀ, ਹਨਾ?
ਹਾਂਜੀ।
ਤੇ ਬੱਚਾ ਆਪਣੀ ਲੋੜ ਪੂਰੀ ਕਰਵਾਉਣ ਵਾਸਤੇ ਰੋਂਦਾ ਹੈ। ਤੇ ਜੇ ਆਪਾਂ ਇੰਝ ਕਰਦੇ ਹਾਂ ਕਿ ਬੱਚੇ ਨੂੰ ਪਤਾ ਹੈ ਕਿ ਇਹ ਟਾਈਮ ਉਹਦਾ ਹੋ ਗਿਆ ਤੇ ਮਾੜਾ ਜਿਹਾ ਵੀ ਰੋਇਆ ਤੇ ਅਸੀਂ ਉਹਨੂੰ ਉਸ ਵੇਲੇ ਚੀਜ਼ ਦੇ ਦਿੰਦੇ ਹਾਂ, ਤੇ ਉਹਨੂੰ ਸਮਝ ਲੱਗ ਜਾਂਦੀ ਹੈ ਕਿ ਠੀਕ ਹੈ, ਮੇਰੀ ਲੋੜ ਪੂਰੀ ਹੋ ਗਈ ਹੈ। ਸੋ ਇਹਦੇ ਨਾਲ ਉਹਦੀ ਇਮੋਸ਼ਨ, ਕੰਟਰੋਲਡ ਇਮੋਸ਼ਨ ਜਿਹੜੀ ਉਹ ਬਣ ਜਾਂਦੀ ਹੈ।
ਹਾਂਜੀ।
So that's right, good idea, very good idea. So ਹਰ ਚੀਜ਼ ਜਿਹੜੀ ਹੈ ਬੱਚ- ਬੰਦਾ ਲੈ ਕੇ ਨਹੀਂ ਪੈਦਾ ਹੁੰਦਾ, ਬਹੁਤ ਕੁਝ ਜਿਹੜਾ ਵਾ ਉਹਨੇ ਐਨਵਾਇਰਮੈਂਟ ਤੋਂ ਆ ਕੇ ਉਹਨੇ ਸਿੱਖਣਾ ਹੁੰਦਾ।
ਐਨਵਾਇਰਮੈਂਟ ਤੇ ਆਉਂਦਾ।
ਸੋ ਹੁਣ ਆਪਾਂ ਗੁੱਸੇ ਦੀ ਗੱਲ ਕਰਦੇ ਸੀ। ਤੁਸੀਂ ਹੁਣੇ ਕਿਹਾ ਕਿ ਗੁੱਸੇ ਦੇ ਨੁਕਸਾਨ ਤਾਂ ਹੈਗੇ ਹੈਗੇ ਨੇ। ਜਿਵੇਂ ਮੈਂ ਕਿਹਾ ਹੈ ਕਿ ਗੁੱਸਾ ਬੰਦੇ ਨੂੰ ਕਹਿੰਦੇ ਪਾਗਲ ਕਰ ਦਿੰਦਾ ਹੈ, ਕਹਿੰਦਾ ਉਹ ਤਾਂ ਹੈ ਹੀ ਪਾਗਲ ਹੈ, ਹਰ ਹਰ ਵੇਲੇ ਗੁੱਸਾ ਵਾਲਾ ਰਹਿੰਦਾ। ਜਿਹੜਾ ਬੰਦਾ ਹਰ ਵੇਲੇ ਗੁੱਸੇ ਵਾਲਾ ਰਹਿੰਦਾ ਹੈ, ਹੁਣੇ ਆਪਾਂ ਗੱਲ ਕੀਤੀ ਕਿ ਉਹਨੇ ਸਿੱਖਿਆ ਇੱਥੋਂ ਹੀ ਆ, ਪਰ ਕੀ ਉਹ ਵੱਡੀ ਉਮਰ 'ਚ ਆ ਕੇ ਵੀ ਗੁੱਸੇ ਤੇ ਕੰਟਰੋਲ ਕਰ ਸਕਦਾ?
ਹਾਂਜੀ।
ਹਾਂ।
ਬਟ ਕਈ ਲੋਕ ਮੈਂ ਦੇਖਿਆ ਹੈ ਕਿ ਗੁੱਸੇ ਨੂੰ as a defence mechanism use ਕਰਦੇ ਹਨ ਨਾ, As a personality trait ਬਣਾ ਲੈਂਦੇ ਹੈ ਔਰ ਦੂਸਰੇ ਪਰਸਨ ਵੀ ਇਸ ਚੀਜ਼ ਨੂੰ ਐਕਸੈਪਟ ਕरें ਕਿ ਅ, ਇਹਨੂੰ ਕੁਝ ਨਾ ਕਹੋ, ਇਹ ਤਾਂ ਬਹੁਤ ਛੇਤੀ ਗੁੱਸਾ ਹੋ ਜਾਂਦਾ ਹੈ, ਹੈ ਨਾ?
Okay.
ਕਿਉਂ?
ਉਹਨੇ ਨੇ ਇੱਕ ਆਪਣੀ ਬਣਾ ਲਈ ਨਾ, ਜਿਵੇਂ ਹੁੰਦੇ ਨਾ Image ਬਣਾ ਲਿਆ ਜਾਂ ਇੱਕ ਉਹਦੇ ਲਈ ਬਣ ਗਈ ਕਿ ਇਹ ਮੇਰੀ ਪ੍ਰੋਟੈਕਟਿਵ ਸ਼ੀਲਡ ਹੈ, ਬਸ ਮੈਂ ਇਹਦੇ ਵਿੱਚ ਅੰਦਰ ਬਚਿਆ ਰਹਿ ਸਕਦਾ।
Image. ਉਹਦੇ ਨਾਲ ਐਕਸਪੈਕਟ ਕਰੋ, ਉਹਨੇ ਨਹੀਂ ਕਰਨਾ, ਉਹਦੇ ਉਹਨੂੰ ਬਹੁਤ ਜਲਦੀ ਗੁੱਸਾ ਆ ਜਾਂਦਾ, ਉਹਨੂੰ ਕੁਝ ਨਾ ਕਹੋ।
ਹਾਂ।
ਇਹ ਫੈਮਲੀਜ਼ ਵਿੱਚ ਇਸ ਤਰ੍ਹਾਂ ਇੱਕ ਇੱਕ ਤਰ੍ਹਾਂ ਦਾ ਇੱਕ ਟੌਕਸਿਕ ਬਿਹੇਵੀਅਰ ਹੁੰਦਾ ਹੈ ਜੋ ਬਾਕੀ ਫੈਮਿਲੀ ਮੈਂਬਰਸ ਪ੍ਰਮੋਟ ਕਰ ਰਹੇ ਹੈ, ਹੈ ਨਾ? ਕੋਈ ਇੱਕ ਬੱਚਾ ਹੈ, ਮਤਲਬ ਜਿਕਣਾ ਸਪੋਜ਼ਿੰਗ ਘਰ 'ਚ ਤਿੰਨ ਬੱਚੇ ਹੈ, ਉਹਨਾਂ 'ਚੋਂ ਇੱਕ ਬੱਚਾ ਹੈ, ਉਹਨੂੰ ਉਹ ਆਪਣਾ ਐਂਗਰ ਡਿਸਪਲੇ ਕਰਦਾ ਹੈ, ਤਾਂ ਪੇਰੈਂਟਸ ਇਹਨੂੰ ਕੁਛ ਨਾ ਕਹੋ, ਇਹ ਬਹੁਤ ਜਲਦੀ ਗੁੱਸਾ ਹੋ ਜਾਂਦਾ ਹੈ। ਤੇ ਬਾਕੀ ਜੋ ਦੋ ਬੱਚੇ, ਉਹਨਾਂ ਤੇ ਐਕਸਪੈਕਟੇਸ਼ਨ ਹੈ ਕਿ they will adjust.
They will adjust.
ਤਾਂ ਇਹ ਟੌਕਸਿਕ ਫੈਮਿਲੀ ਟ੍ਰੇਟਸ ਕਈ ਵਾਰ ਬਣ ਜਾਂਦੀਆਂ and then they keep continuing. ਲੇਕਿਨ ਇੱਕ ਅਗਰ ਤੁਸੀਂ ਐਜ਼ ਅ ਪਰਸਨ ਗਰੋ ਕਰਨਾ ਚਾਹੁੰਦੇ ਹੋ, ਹੈ ਨਾ, ਇਨ your life, ਜਾਂ you ਰਿਅਲਾਈਜ਼ਿੰਗ ਕਿ ਇਹ ਚੀਜ਼ ਤੁਹਾਡੀ ਅ, ਆਸ-ਪਾਸ ਦੀ ਦੁਨੀਆ ਔਰ ਆਸ-ਪਾਸ ਦੀ ਰਿਲੇਸ਼ਨਸ਼ਿਪਸ ਨੂੰ ਹਾਰਮ ਕਰ ਰਹੇ ਹੈ, ਤਾਂ then you need to address this. ਆਪਣੇ ਆਪ ਨੂੰ ਚੇਂਜ ਕਰਨਾ ਤੁਸੀਂ, ਆਪਣੇ ਬਿਹੇਵੀਅਰ ਵਿੱਚ ਮੋਡੀਫਿਕੇਸ਼ਨਸ ਕਿਸੇ ਵੀ ਏਜ ਪਰ ਹੋ ਸਕਦੇ ਹੈ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹਦਾ ਮਤਲਬ ਤੇ ਇਹੋ ਹੀ ਹੈ ਕਿ ਅਸੀਂ ਲੈ ਦੇ ਕੇ ਗੱਲ ਮੁੜ ਕੇ ਉੱਥੇ ਹੀ ਲੈ ਕੇ ਆਉਂਦੇ ਆ ਕਿ ਜੋ ਕੁਝ ਬੰਦਾ ਅੱਜ ਹੈ, ਅਸਲ ਦੇ ਵਿੱਚ ਉਹ ਬੰਦਾ ਉਦੋਂ ਬਣਨਾ ਸ਼ੁਰੂ ਹੋਇਆ ਜਦੋਂ ਉਹ ਬੱਚਾ ਸੀਗਾ।
ਹਾਂਜੀ।
ਕਿਉਂਕਿ ਕਹਿੰਦੇ ਹੁੰਦੇ ਨੇ ਕਿ ਹਰ ਚੀਜ਼ ਜਿਹੜੀ ਹੈ ਉਹਨੇ ਸ਼ੁਰੂ ਤਾਂ ਕਿਤੇ ਨਾ ਕਿਤੇ ਹੋਣਾ ਹੀ ਹੋਣਾ ਹੈ। ਸੋ ਗੁੱਸਾ ਵੀ ਇਸੇ ਤਰ੍ਹਾਂ ਦੀ ਇੱਕ ਇਮੋਸ਼ਨ ਹੈ ਜਿਹੜੀ ਜਿਹਨੂੰ ਅਸੀਂ ਕਰ ਸਕਦੇ ਹਾਂ, ਮੈਂ ਕਹਿੰਦੇ ਹੁੰਦੇ ਨਾ ਉਹਨੂੰ ਸੰਭਾਲਿਆ ਜਾ ਸਕਦਾ। ਸੋ ਕਿਸੇ ਨੂੰ ਐਵੇਂ ਬੇਲੋੜਾ ਬੱਚੇ ਨੂੰ ਸ਼ੈਲਟਰ ਨਾ ਕਰਦੇ ਰਹੋ, ਦੂਜਿਆਂ ਤੋਂ ਬਚਾ ਬਚਾ ਕੇ ਗੁੱਸੈਲ। ਮੈਨੂੰ ਨਾ ਸਾਡੇ ਇੱਕ ਰਿਸ਼ਤੇਦਾਰੀ ਦੇ ਵਿੱਚ ਹੀ ਬੱਚਾ ਇੱਕ ਆਇਆ, ਤਾਂ ਉਹਨਾਂ ਉਹਨਾਂ ਉਹਦੇ ਨਾ ਮੱਥੇ ਤੇ ਹਮੇਸ਼ਾ ਤੀੜੀਆਂ ਰਹਿੰਦੀਆਂ ਸੀ। ਤਾਂ ਪਹਿਲੀ ਵਾਰੀ ਅਸੀਂ ਮੈਂ ਉਸ ਬੱਚੇ ਨੂੰ ਮਿਲੀ ਤਾਂ ਮੈਂ ਕਿਹਾ ਵੀ ਕੀ ਗੱਲ? ਉਹਦੀ ਮੰਮਾ ਕਹਿੰਦੇ ਨਹੀਂ ਭੈਣ ਜੀ, ਇਹ ਤਾਂ ਇੰਝ ਦਾ ਹੀ ਹੈ, ਇਹ ਤਾਂ ਗੁੱਸਾ ਵਾਲੀ ਹੈ।
ਹਾਂਜੀ
ਅੱਛਾ, ਮੈਂ ਕਿਹਾ ਵੀ ਨਹੀਂ, ਐ ਨਹੀਂ ਹੋਣਾ ਚਾਹੀਦਾ। ਅੱਛਾ, ਉਹ ਥੋੜ੍ਹਾ ਸਾਡੇ ਕੋਲ ਆਇਆ, ਹੁਣ ਹਫ਼ਤਾ ਸਾਡੇ ਕੋਲ ਇੱਥੇ ਫਿਰ ਦੁਬਾਰਾ ਆਏ।
ਹਾਂਜੀ।
ਪਹਿਲਾਂ ਲੁਧਿਆਣੇ ਮਿਲੇ ਸੀ ਕਿ ਹੁਣ ਦੁਬਾਰਾ ਆਏ। ਐਂਡ ਮੈਂ ਵੇਖਿਆ ਕਿ he is a very intelligent boy, ਬਹੁਤ ਇੰਟੈਲੀਜੈਂਟ। ਸਿਰਫ ਉਹਨੂੰ ਕਹਿ ਕਹਿ ਕੇ ਮੈਂ ਕਿਹਾ ਵੀ ਇਹ ਗਲਤ ਗੱਲ ਹੈ, ਤੁਸੀਂ ਇਹਨੂੰ ਇਹ ਕਿਉਂ ਬਾਰ-ਬਾਰ ਕਹਿੰਦੇ ਹੋ, ਇਹ ਤਾਂ ਇੰਝ ਦਾ ਹੀ ਹੈ।
ਹੂੰ
ਮੈਂ ਕਿਹਾ ਨਹੀਂ, ਮੈਂ ਕਿਹਾ ਇਹ ਤਾਂ ਬਹੁਤ ਹੀ ਸਮਾਰਟ ਮੁੰਡਾ ਹੈ, ਇਹ ਤਾਂ ਬੜਾ ਹੀ ਪਿਆਰਾ ਬੱਚਾ ਹੈ, ਜੱਫੀਆਂ ਪਾਈਆਂ, ਹੱਗ ਉਹ ਕਰਦਾ। ਮੈਂ ਵੇਖਿਆ ਉਹ ਤਾਂ ਇੰਨਾ ਸਮਾਰਟ ਮੁੰਡਾ ਸੀ। ਮੈਂ ਕਿਹਾ ਇਹਨੂੰ ਇਹੋ ਜਿਹਾ ਨਾ ਬਣਾ ਦਿਓ ਜਿਹੋ ਜਿਹਾ ਤੁਸੀਂ ਕਹੀ ਜਾਂਦੇ ਹੋ। ਸੋ ਮਾਵਾਂ ਵੀ ਜਿਹੜੀਆਂ ਨੇ, ਮੈਨੂੰ ਲੱਗਦਾ ਕਿ ਮਾਂ ਬਾਪ ਦਾ ਵੀ ਇਹਦੇ 'ਚ ਬੜਾ ਵੱਡਾ ਹੈ।
ਹਾਂਜੀ
ਜੇ ਸਾਡਾ ਪ੍ਰੋਗਰਾਮ ਕਰਨ ਦਾ ਮਤਲਬ ਹੀ ਇਹੋ ਆ ਵੀ ਜਿਹੜਾ ਇਸ ਵੀਡੀਓ ਨੂੰ ਦੇਖੇ ਉਹਨੂੰ ਇਹ ਤਾਂ ਪਤਾ ਲੱਗ ਜਾਵੇ ਕਿ ਗੁੱਸਾ ਆਉਣਾ ਤਾਂ ਜ਼ਰੂਰੀ ਹੈ, ਬਟ ਅਸੀਂ ਦਬਾਉਣਾ ਨਹੀਂ ਹੈ, ਰਾਈਟ?
ਹਾਂਜੀ।
ਅਸੀਂ ਉਹਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਮਾਂ ਪਿਓ ਜਿਹੜੇ ਨੇ, ਸੋ ਪੇਰੈਂਟਿੰਗ ਜਿਹੜੀ ਆ ਉਹ ਸਭ ਤੋਂ ਜ਼ਰੂਰੀ ਚੀਜ਼ ਹੈ। ਹਮ ਆਪਾਂ ਮੈਨੂੰ ਲੱਗਦਾ ਕਿ ਹਰ ਗੱਲਬਾਤ ਦੇ ਵਿੱਚ ਗੱਲ ਉੱਥੇ ਆ ਕੇ ਰੁਕ ਜਾਂਦੀ ਹੈ ਪੇਰੈਂਟਿੰਗ ਤੇ।
ਪੇਰੈਂਟਿੰਗ, ਪੇਰੈਂਟਸ ਅ ਚਾਈਲਡ ਦੇ ਗਰੋਥ ਵਿੱਚ ਸਭ ਤੋਂ ਬੜਾ ਰੋਲ ਪਲੇ ਕਰਦੇ ਹੈ।
ਤੁਹਾਡਾ ਕੀ ਖਿਆਲ ਹੈ?
ਸਿਰਫ ਪੇਰੈਂਟਸ ਨਹੀਂ, ਫੈਮਿਲੀ, ਪੂਰੀ ਫੈਮਿਲੀ, ਆਸ-ਪਾਸ ਦੀ।
ਫੈਮਿਲੀ ਫੈਮਿਲੀ ਹਾਂ, ਕਈ ਵਾਰੀ ਮੰਮੀ ਕਹਿੰਦੀ ਹੈ ਬਈ ਇੰਜ ਨਹੀਂ ਕਰਨਾ, ਤੇ ਦਾਦੀ ਮੇਰੇ ਵਰਗੀ ਕਹਿਣ ਲੱਗ ਜਾਂਦੀ ਨਾ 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 ਇਹਨੂੰ ਐਵੇਂ ਨਾ ਕਰਿਆ ਕਰ, ਹੈ ਨਾ?
ਹਾਂਜੀ ਹਾਂਜੀ।
ਆਹ ਵੀ ਗੱਲ ਠੀਕ ਹੈ।
ਇਸ ਲਈ ਪੂਰੀ ਫੈਮਿਲੀ ਐਜ਼ ਅ ਹੋਲ ਤੁਸੀਂ ਪੋਜ਼ਿਟਿਵ ਔਰ ਨੈਗੇਟਿਵ ਚੀਜ਼ਾਂ ਨੂੰ ਆਈਡੈਂਟੀਫਾਈ ਕਰਕੇ ਉਹਨੂੰ ਐਡਰੈਸ ਕਰੋ।
ਹਾਂ ਹਾਂ ਬਿਲਕੁਲ,
ਕਈ ਵਾਰ ਅਸੀਂ ਬੱਚਿਆਂ ਨੂੰ ਵੈਸੇ ਹੀ ਫ੍ਰੀ ਛੱਡ ਦਿੰਦੇ ਹਾਂ ਕਿ ਕੋਈ ਬਾਤ ਨਹੀਂ, you know this is okay, ਪਰ ਜੋ ਚੀਜ਼ ਸਿਕਸ ਇਅਰਸ ਓਲਡ ਪਰ ਅੱਛੀ ਲੱਗ ਰਹੀ ਹੈ, ਉਹ ਸੋਲਾਂ ਪਰ ਪਿੰਚ ਕਰੇਗੀ।
ਪਿੰਚ ਕਰੇਗੀ।
ਲੇਕਿਨ ਤੁਸੀਂ ਸਿਕਸ ਇਅਰਸ ਪਰ ਜੋ ਕਰੈਕਟ ਨਹੀਂ ਕੀਤੀ ਤਾਂ ਤੁਸੀਂ ਸੋਲਾਂ ਪਰ ਵੀ ਕਰੈਕਟ ਨਹੀਂ ਕਰ ਪਾਓਗੇ।
ਹਾਂ, ਇੰਗਲਿਸ਼ ਦੀ ਹੈਗੀ ਨਾ ਫਰੇਜ਼ ਆ, nip the evil in the bud.
Yes ma'am.
ਬਿਲਕੁਲ, ਸੋ ਇਹਨੂੰ ਉਸੇ ਹੀ ਵੇਲੇ 'ਚ ਕਰਨਾ ਚਾਹੀਦਾ। ਇੱਕ ਨਾ ਮੈਨੂੰ ਹੋਰ ਗੱਲਾਂ ਕਰਦਿਆਂ ਕਰਦਿਆਂ ਇੱਕ ਲਾਈਨ ਚੇਤੇ ਆ ਗਈ। ਸੁਰਿੰਦਰ ਕੌਰ ਇੱਕ ਗੀਤ ਗਾਉਂਦੇ ਹੁੰਦੇ ਨੇ, ਗੁੱਸਾ ਡਾਢਾ ਭੈੜਾ ਦਿਉਰਾ ਵੇ ਤੇਰੇ ਵੀਰ ਦਾ।
ਹਾਂਜੀ
ਹੈ ਤੇ ਗੁੱਸਾ ਜਿਹੜਾ ਵਾ ਰਿਸ਼ਤਿਆਂ ਦੇ ਵਿੱਚ ਗੁੱਸੇ ਦਾ ਕਿੰਨਾ ਕੁ ਪਾਰਟ ਹੁੰਦਾ ਤੇ ਕਿੰਨਾ ਕੁ ਨੁਕਸਾਨ ਗੁੱਸਾ ਕਰ ਸਕਦਾ ਤੇ ਕਿੰਨਾ ਕੁ ਫਾਇਦਾ ਵੀ ਕਰ ਸਕਦਾ ਰਿਸ਼ਤਿਆਂ ਨੂੰ ਬਣਾਉਣ ਦੇ ਵਿੱਚ, ਰਿਸ਼ਤਿਆਂ ਨੂੰ ਨਿਭਾਉਣ ਵਿੱਚ ਤੇ ਰਿਸ਼ਤਿਆਂ ਨੂੰ ਤੋੜਨ ਵਿੱਚ।
ਹਾਂਜੀ ਮੈਨੂੰ ਲੱਗਦਾ ਹੈ ਕਿਸੇ ਵੀ ਰਿਲੇਸ਼ਨਸ਼ਿਪ ਵਿੱਚ ਗੁੱਸਾ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਇੱਕ ਤਾਂ ਐਜ਼ ਅ ਪੋਜ਼ਿਟਿਵ ਇਮੋਸ਼ਨ ਉਹ ਬਾਉਂਡਰੀ ਸੈੱਟ ਕਰਦਾ ਹੈ, ਹੈ ਨਾ, ਕਿ ਤੁਸੀਂ ਇਸ ਲਾਈਨ ਨੂੰ ਕ੍ਰਾਸ ਨਹੀਂ ਕਰ ਸਕਦੇ।
ਓਕੇ,
ਚਾਹੇ ਹਸਬੈਂਡ ਵਾਈਫ ਹੋ ਜਾਂ ਪੇਰੈਂਟ ਹੋ, ਹੈ ਨਾ, ਜਾਂ ਫਰੈਂਡ ਹੈ ਜਾਂ ਬ੍ਰਦਰ ਸਿਸਟਰ ਹੈ, ਤਾਂ you should ਦੂਸਰੇ ਪਰਸਨ ਨੂੰ ਇਹ ਅੰਡਰਸਟੈਂਡਿੰਗ ਕਲੀਅਰ ਹੋਣੀ ਚਾਹੀਦੀ ਹੈ ਕਿ ਮੈਂ ਜੇ ਇਹ ਕੰਮ ਕੀਤਾ ਜਾਂ ਇਹ ਗੱਲ ਕੀਤੀ ਤਾਂ the other person will get angry, ਹੈ ਨਾ?
ਹਾਂ
ਤਾਂ ਉਹ ਰਿਸ਼ਤੇ ਦੀ ਮਰਿਆਦਾ ਹੈ ਕਿ ਤੁਸੀਂ ਉਹ ਲਾਈਨ ਨਹੀਂ ਕ੍ਰਾਸ ਕਰੋਗੇ। ਲੇਕਿਨ ਅਗਰ ਕੋਈ ਪਰਸਨ ਹੈ ਜੋ ਹਮੇਸ਼ਾ ਗੁੱਸੇ ਨੂੰ ਹੀ ਯੂਜ਼ ਕਰ ਰਿਹਾ ਹੈ, ਹੈ ਨਾ, ਮੈਨੀਪੂਲੇਟਿਵ ਐਕਸਪਲੋਇਟ ਕਰ ਰਿਹਾ ਹੈ ਨਾ, ਜਿੰਨਾ ਕਈ ਵਾਰ ਮੈਂ ਦੇਖਿਆ ਕਈ ਘਰਾਂ 'ਚ ਜੋ ਮੇਲ ਮੈਂਬਰਸ ਹੁੰਦੇ ਹੈ, ਉਹ ਹਮੇਸ਼ਾ ਜਿਹੜੀ ਲੇਡੀਜ਼ ਉਹਨਾਂ ਨੂੰ ਡਰਾ ਕੇ ਰੱਖਦੇ ਹੈ ਕਿ ਹਾਏ ਸਿਰ ਤੇ ਚੜ੍ਹ ਜਾਏ, ਹੈ ਨਾ, ਕਿ ਜਦੋਂ ਘਰ ਆ ਰਹੇ ਹੈ ਤਾਂ ਖਾਣਾ ਬਣਿਆ ਹੋਣਾ ਚਾਹੀਦਾ, ਨਹੀਂ ਤਾਂ ਗੁੱਸਾ ਕਰੇਂਗੇ।
ਹਾਂ, ਐਕਸਪਲੋਇਟ ਕਰ ਰਿਹਾ ਹੈ ਸਾਹਮਣੇ ਵਾਲੇ ਨੂੰ। ਹਾਂ ਹਾਂ ਹਾਂ, ਨਹੀਂ ਤਾਂ ਸਿਰ ਤੇ ਚੜ੍ਹ ਜੂ, ਖੜਾ ਹੋਣਾ ਚਾਹੀਦਾ, ਬੱਚੇ ਨਾ ਬੋਲਣ, ਉੱਚੀ ਨਹੀਂ ਬੋਲਣਾ, ਤਾਂ ਡੈਡੀ ਆ ਗਏ ਨੇ, ਕੰਮ ਤੋਂ ਥੱਕੇ ਆਏ ਨੇ, ਹੈਨਾ।
ਹਾਂ, ਤਾਂ ਇਹ ਇਹ ਚੀਜ਼ ਪਹਿਲਾਂ ਫਿਰ ਵੀ ਚੱਲ ਜਾਂਦੀ ਸੀਗੀ, ਬਟ ਹੁਣ ਥੋੜੀ ਲੋਕਾਂ 'ਚ ਟੋਲਰੈਂਸ ਘੱਟ ਹੋ ਗਈ ਹੈ। ਹੁਣ ਜਿਹੜੀ ਲੇਡੀਜ਼ ਹੈ ਉਹ ਵੀ they have also become stronger emotionally, financially. ਤਾਂ ਇਸ ਇਸ ਲਈ ਥੋੜਾ ਜਿਹਾ ਹੁਣ ਜੋ ਹੈ ਇਸ ਤਰ੍ਹਾਂ ਦਾ ਮੈਨੀਪੂਲੇਟਿਵ ਐਂਗਰ ਇੰਨਾ ਵਰਕ ਨਹੀਂ ਕਰਦਾ। ਲੋਕ ਟੋਲਰੈਂਸ ਘੱਟ ਹੋ ਗਈ ਹੈ basically, that is what I am understanding.
ਹੂੰ ਯਾ
ਅੱਛਾ, ਸੈਕੰਡਲੀ, ਜੋ ਪੇਰੈਂਟ ਹਮੇਸ਼ਾ ਗੁੱਸਾ ਜ਼ਿਆਦਾ, ਮਤਲਬ ਉਹਦੇ ਬਹੁਤ ਲਾਊਡ ਰਿਐਕਸ਼ਨਸ ਹੁੰਦੇ, ਫਿਰ ਬੱਚੇ ਗੱਲ ਸ਼ੇਅਰ ਕਰਨੇ ਤੇ ਡਰਨ ਲੱਗ ਜਾਂਦੇ ਹੈ,
ਡਰਨ ਲੱਗ ਜਾਂਦੇ ਨੇ, ਬਿਲਕੁਲ। ਜਿਵੇਂ ਹੁਣ ਪਤੀ ਪਤਨੀ ਦਾ ਵਾ, ਜੇ ਜ਼ਿਆਦਾ ਗੁੱਸਾ ਹੋਏਗਾ ਤਾਂ ਦੋਨਾਂ ਦਾ ਰਿਲੇਸ਼ਨ ਖਰਾਬ ਹੋਏਗਾ। ਹੁਣ ਇੱਕ ਜਣਾ ਦੂਜੇ ਤੇ ਗੁੱਸਾ ਹੀ ਹਰ ਵੇਲੇ ਕਰਦਾ ਰਹੇਗਾ, ਸੋ ਉਹਦਾ ਅਸਰ ਅਗਾਂਹ ਬੱਚਿਆਂ ਤੇ ਵੀ ਪੈਂਦਾ ਹੈ।
ਖਰਾਬ ਹੋਏਗਾ, ਪੈਂਦਾ ਹੈ। ਹਾਂਜੀ, ਫਿਰ ਤੁਸੀਂ ਉਸ ਰਿਲੇਸ਼ਨਸ਼ਿਪ ਵਿੱਚ ਆਪਣੀ ਫਰੀਡਮ ਲੂਜ਼ ਕਰਦੇ ਹੋ, ਕਿਉਂਕਿ ਤੁਹਾਨੂੰ ਇਹ ਲੱਗਦਾ ਕਿ ਕੁਝ ਵੀ ਹੋ ਜਾਏ ਉਹਨੇ ਤਾਂ ਆਹੀ ਰਿਐਕਸ਼ਨ ਦੇਣੀ ਹੈ ਹਮੇਸ਼ਾ, ਹੈ ਨਾ, ਹਮੇਸ਼ਾ ਗੁੱਸਾ ਹੀ ਹੋਏਗਾ।
ਬਿਲਕੁਲ। ਇਸ
ਫਿਰ ਤੁਹਾਡੀ ਜਿਹੜੀ ਸੈਲਫ ਦੀ ਫਰੀਡਮ ਹੈ ਉਹ ਤੁਸੀਂ ਸਪਰੈਸ ਕਰਦੇ ਹੋ, ਆਪਣੇ ਆਪ ਨੂੰ ਦਬਾ ਰਹੇ ਹੋ ਤੁਸੀਂ। ਉਹ ਇੱਕ ਹੈਪੀ ਰਿਲੇਸ਼ਨਸ਼ਿਪ ਨਹੀਂ ਹੈ, ਉਹ ਐਡਜਸਟਮੈਂਟ ਹੈ ਜੋ ਲੌਂਗ ਟਰਮ ਵਿੱਚ ਥੋੜਾ ਰਿਜ਼ੈਂਟਮੈਂਟ, ਥੋੜਾ ਅਨਹੈਪੀਨੈਸ, ਥੋੜਾ ਡਿਸਟੈਂਸ ਕ੍ਰੀਏਟ ਕਰਦੀ ਹੈ।
ਨਹੀਂ,
ਔਰ ਸਪੈਸ਼ਲੀ ਪੇਰੈਂਟ ਔਰ ਚਾਈਲਡ ਵਿੱਚ ਇਹ ਬਹੁਤ ਇੰਪੋਰਟੈਂਟ ਹੈ ਕਿ ਹਰ ਚੀਜ਼ ਪਰ ਜੇ ਤੁਸੀਂ ਰਿਐਕਟ ਕਰ ਰਹੇ ਹੋ ਨਾ, ਫਿਰ ਆਫਟਰ ਸਮ ਟਾਈਮ ਬੱਚਾ ਸ਼ੇਅਰ ਕਰਨਾ ਬੰਦ ਕਰ ਦੇਗਾ।
ਬੰਦ ਕਰ ਦਿੰਦਾ, ਬਿਲਕੁਲ ਬਿਲਕੁਲ। ਐਂਡ ਇਹ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਕਿ ਬੱਚਾ ਤੁਹਾਡੇ ਨਾਲ ਸ਼ੇਅਰ ਕਰੇ, ਕਿਉਂਕਿ ਪਤਾ ਨਹੀਂ ਬੱਚਾ ਸਕੂਲ ਦੇ ਵਿੱਚ ਜਾਂ ਬਾਹਰਲੇ ਐਨਵਾਇਰਮੈਂਟ ਦੇ ਵਿੱਚ ਕੀ ਕੁਝ ਫੇਸ ਕਰ ਰਿਹਾ, ਸਾਨੂੰ ਨਹੀਂ ਪਤਾ।
ਹਾਂਜੀ
ਅਸੀਂ ਆਪਣੇ ਆਪਣੇ ਆਪ ਦੇ ਵਿੱਚ ਰੁੱਝੇ ਹੋਏ ਹਾਂ ਤੇ ਅੱਜ ਦਾ ਜ਼ਮਾਨਾ ਜਿਹੜਾ ਸਹੀ ਮਾਇਨਿਆਂ ਦੇ ਵਿੱਚ ਮੈਨੂੰ ਲੱਗਦਾ ਕਿ ਜ਼ਮਾਨਾ ਹਮੇਸ਼ਾ ਇੰਝ ਹੀ ਸ਼ਾਇਦ ਹੁੰਦਾ, ਬਟ ਅੱਜ ਅਸੀਂ ਫਿਰ ਵੀ ਯੂਜ਼ ਕਰ ਰਹੇ ਨੇ ਕਿ ਅੱਜ ਦਾ ਜਿਹੜਾ ਟੈਕਨੋਲੋਜੀ ਦਾ ਜ਼ਮਾਨਾ ਹੈ, ਉਹ ਬੱਚਿਆਂ ਨੂੰ ਪਤਾ ਨਹੀਂ ਬਹੁਤ ਜ਼ਿਆਦਾ ਸਿਖਾ ਵੀ ਦਿੰਦਾ ਤੇ ਬਹੁਤ ਕੁਝ ਉਹਨਾਂ ਦੇ ਉੱਪਰ ਅਸਰ ਵੀ ਪਾ ਦਿੰਦਾ ਹੈ।
ਹਾਂਜੀ
ਸੋ ਇਹ ਇਹ ਚੀਜ਼ਾਂ ਜਿਹੜੀਆਂ ਅਸਰ ਪਾਉਂਦੀਆਂ ਨੇ ਬਹੁਤ ਜ਼ਿਆਦਾ।
ਹਾਂਜੀ
ਸੋ ਗੁੱਸੇ ਦੀ ਜਦੋਂ ਮੈਂ ਗੱਲ ਕਰਦੀ ਹਾਂ ਤਾਂ ਮੈਨੂੰ ਇੱਕ ਹੋਰ ਛੋਟੀ ਜਿਹੀ ਘਟਨਾ ਯਾਦ ਆਉਂਦੀ ਹੈ ਕਿ ਸਾਡੇ ਨਾਲ ਅਸੀਂ ਅਕਸਰ ਲੇਡੀਜ਼ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ, ਮੈਂਟਲ ਹੈਲਥ ਤੇ ਹੁੰਦੀਆਂ ਨੇ, ਜਾਂ ਇਸ ਤਰ੍ਹਾਂ ਸਾਡਾ ਇੱਕ ਪ੍ਰੋਗਰਾਮ ਚੱਲ ਰਿਹਾ ਸੀਗਾ ਤਾਂ ਉਹਦੇ 'ਚ ਸਾਰਿਆਂ ਨੂੰ ਪੁੱਛਿਆ, ਗੁੱਸੇ ਦੀ ਗੱਲ ਹੋ ਰਹੀ ਸੀ, ਤਾਂ ਉਹ ਕਹਿੰਦੀ ਕਹਿੰਦੀ ਮੈਨੂੰ ਨਹੀਂ ਕਦੇ ਗੁੱਸਾ ਆਇਆ। ਅਸੀਂ ਕਿਹਾ ਭਾਈ ਕਿਵੇਂ? ਕਹਿੰਦੀ ਮੈਨੂੰ ਕਦੇ ਆਇਆ ਹੀ ਨਹੀਂ ਗੁੱਸਾ। ਮੈਂ ਕਿਹਾ ਬਚਪਨ ਦੇ ਵਿੱਚ? ਕਹਿੰਦੀ ਮੈਨੂੰ ਤਾਂ ਕਦੇ ਆਇਆ ਹੀ ਨਹੀਂ। ਮੈਂ ਕਿਹਾ ਇਹ ਕਿਵੇਂ ਹੋ ਸਕਦਾ ਵੀ ਘਰ ਦੇ ਵਿੱਚ ਕਹਿੰਦੀ ਸੀਗਾ ਰਿਲੇਸ਼ਨਸ਼ਿਪਸ ਤੇ ਕਰ ਗੱਲ ਸੀ, ਤਾਂ ਬਈ ਅਸੀਂ ਕਿਹਾ ਵੀ ਇਹ ਕਿਵੇਂ ਹੋ ਸਕਦਾ ਬਈ ਕਦੇ ਤੁਹਾਨੂੰ ਗੁੱਸਾ ਹੀ ਨਾ ਆਇਆ ਹੋਵੇ, ਕਦੇ ਘਰ ਵਾਲੇ ਨਾਲ, ਕਦੇ ਬੱਚਿਆਂ ਨਾਲ, ਕਦੇ ਕਿਸੇ ਨਾਲ।
ਹਾਂਜੀ
ਕਹਿੰਦੀ ਮੈਨੂੰ ਨਹੀਂ ਆਇਆ। ਕੀ ਇਹੋ ਜਿਹੀ ਪਰਸਨੈਲਿਟੀਜ਼ ਹੁੰਦੀਆਂ ਨੇ?
ਇਹ ਪਰਸਨੈਲਿਟੀਜ਼ ਕਨਫਲਿਕਟ ਅਵੋਇਡੈਂਸ ਪਰਸਨੈਲਿਟੀਜ਼ ਵਿੱਚ ਆਉਂਦੇ ਹੈ।
ਹਾਂ
ਕਈ ਵਾਰ ਚਾਈਲਡਹੁੱਡ ਤੇ ਤੁਹਾਨੂੰ ਇਹ ਸਿਖਾਇਆ ਜਾਂਦਾ ਹੈ ਕਿ ਤੁਸੀਂ ਜੇ ਰਿਐਕਟ ਕਰ ਰਹੇ ਹੋ ਕਿਸੇ ਸਿਚੁਏਸ਼ਨ ਵਿੱਚ, ਹੈ ਨਾ, ਤਾਂ ਉਹ ਗਲਤ ਹੈ। ਗੁੱਸੇ ਨੂੰ ਐਜ਼ ਅ ਬੈਡ ਇਮੋਸ਼ਨ ਤੁਹਾਨੂੰ ਸਿਖਾਇਆ ਗਿਆ ਹੈ, ਹੈ ਨਾ। ਤੁਸੀਂ ਜਦ ਵੀ ਆਪਣਾ, ਸਪੈਸ਼ਲੀ ਗਰਲ ਚਿਲਡਰਨ ਵਿੱਚ ਤੁਸੀਂ ਇਹ ਦੇਖੋਗੇ ਕਿ ਕਈ ਵਾਰ ਮਦਰ ਗਰਲ ਚਾਈਲਡ ਨੂੰ ਕਹਿੰਦੀ ਕਿ ਆਵਾਜ਼ ਨਹੀਂ ਸੁਣਨੀ ਚਾਹੀਦੀ ਤੇਰੀ, ਉੱਚੀ ਆਵਾਜ਼ ਨਹੀਂ ਤੇਰੀ ਮੈਨੂੰ ਸੁਣਨੀ, ਹੈ ਨਾ।
ਹਾਂ ਹਾਂ
ਤਾਂ ਉਹਨੂੰ ਇਹ ਸਿਖਾਇਆ ਜਾ ਰਿਹਾ ਕਿ ਤੇਰਾ ਗੁੱਸਾ ਗਲਤ ਹੈ, your reaction is wrong.
ਨਹੀਂ ਉਹ ਹੂੰ
ਤਾਂ ਬੱਚਾ ਇਹ ਸਿੱਖਦਾ ਹੈ ਕਿ ਮੈਂ ਗੁੱਸਾ ਜੇ ਕਰ ਰਹੀ ਹਾਂ ਜਾਂ ਗੁੱਸਾ ਜੇ ਮੈਂ ਐਕਸਪ੍ਰੈਸ ਕਰ ਰਹੀ ਹਾਂ ਤਾਂ that is wrong. So then they learn to suppress it. ਉਹ ਕਨਫਲਿਕਟ ਨੂੰ ਅਵੋਇਡ ਕਰਦੇ ਹੈ। I also have a friend ਜੋ ਹਮੇਸ਼ਾ ਮੈਂ ਦੇਖਿਆ ਕਿ ਜਦ ਵੀ ਕਿਤੇ ਲੜਾਈ ਹੋ ਰਹੀ ਹੈ ਜਾਂ ਐਸੀ ਸਿਚੁਏਸ਼ਨ ਹੈ ਜਦ ਉਹਨੇ ਆਪਣੀ ਆਵਾਜ਼ ਰੇਜ਼ ਕਰਨੀ ਚਾਹੀਦੀ ਹੈ, ਤਾਂ ਉਹ ਸਿਚੁਏਸ਼ਨ ਨੂੰ ਅਵੋਇਡ ਕਰਕੇ ਉੱਥੇ ਤੇ you know ਚਲੀ ਜਾਂਦੀ ਹੈ ਜਾਂ ਜਾ ਕੇ ਕੋਈ ਬਹਾਨਾ ਮਾਰ ਕੇ she will ਕੁਝ ਹੋਰ ਐਕਟੀਵਿਟੀ ਸਟਾਰਟ ਕਰ ਲੇਗੀ, ਮਤਲਬ ਅਵੋਇਡ ਕਰਨੀ ਹੈ ਉਸ ਸਿਚੁਏਸ਼ਨ। ਤਾਂ that is also a way of fear. ਤੁਹਾਨੂੰ ਡਰ ਲੱਗਦਾ ਹੈ ਕਿ ਜੇ ਮੈਂ ਐਕਚੁਅਲੀ ਆਪਣੀ ਇਨਰ ਫੀਲਿੰਗਸ ਐਕਸਪ੍ਰੈਸ ਕਰਤੀ ਹਾਂ ਤਾਂ maybe the other person will not like me, ਕਿਉਂਕਿ ਤੁਹਾਨੂੰ ਬਚਪਨ ਤੇ ਇਹ ਸਿਖਾਇਆ ਕਿ ਗੁੱਸਾ ਗਲਤ ਹੈ।
ਬਿਲਕੁਲ। ਤਾਂ ਮੈਂ ਹੁਣ ਇੱਥੇ ਹੋ ਹੋਰ ਨਿੱਕੀ ਜਿਹੀ ਗੱਲ ਕਰਨ ਲੱਗੀ ਹਾਂ ਕਿ ਜਿਵੇਂ ਫਰਜ਼ ਕਰੋ ਘਰ ਦੇ ਵਿੱਚ ਸਾਡੇ ਕੋਈ ਨਵਾਂ ਜੀ ਆਇਆ, ਜਾਂ ਮੈਂ ਨੂੰਹ ਸੱਸ ਦੀ ਗੱਲ ਕਰ ਦੂੰਗੀ, ਤਾਂ ਨੂੰਹ ਘਰ ਆਈ ਹੈ ਤੇ ਉਹ ਕਹਿੰਦੀ ਵੀ ਮੰਮੀ, ਮੈਨੂੰ ਗੁੱਸਾ ਬਹੁਤ ਆਉਂਦਾ ਹੈ, ਹੈਂ, ਤਾਂ ਫਿਰ ਸੱਸ ਕੀ ਕਰੇ?
ਹਾਂਜੀ, ਕਿਉਂ ਆ ਰਿਹਾ ਤੁਹਾਨੂੰ ਗੁੱਸਾ? ਕੋਈ ਰੀਜ਼ਨ ਹੋਏਗਾ ਨਾ।
ਮਤਲਬ ਮਤਲਬ ਫਿਰ ਉਹਨੂੰ ਅਵੋਇਡ ਕਰੇ ਕਿ ਜਾਂ ਉਹਨੂੰ ਸਮਝਾਵੇ, ਕਿਉਂਕਿ ਸਮਝਾਉਣ ਵਾਲੀ ਗੱਲ ਬਣ ਸਕਦੀ।
ਹਾਂਜੀ, ਉਹਨੂੰ ਐਡਰੈਸ ਕਰੋ।
ਹਾਂ
ਤੁਹਾਨੂੰ ਗੁੱਸਾ ਐਸੇ ਬੈਠੇ ਬੈਠੇ ਤਾਂ ਨਹੀਂ ਆ ਰਿਹਾ ਨਾ, ਕੋਈ ਰੀਜ਼ਨ ਹੈ ਨਾ।
ਹਾਂ ਹਾਂ
ਤਾਂ ਮੇਰੇ ਨਾਲ ਡਿਸਕਸ ਕਰੋ ਕਿਆ ਰੀਜ਼ਨ ਹੈ, what is the reason for that anger? ਕੋਈ ਸਿਚੁਏਸ਼ਨ ਹੈ ਕਿ ਕੋਈ ਪਰਸਨ ਹੈ ਜਾਂ ਤੁਹਾਡੀ ਮਤਲਬ ਤੁਹਾਨੂੰ ਕਿ ਹਵਾ 'ਚ ਗੁੱਸਾ ਆ ਰਿਹਾ ਹੈ, ਹੈ ਨਾ, ਤੁਹਾਨੂੰ ਚੇਅਰ ਪਰ ਬੈਠੇ ਗੁੱਸਾ ਆ ਰਿਹਾ, ਤਾਂ ਇਹਦਾ ਮਤਲਬ there is something wrong. ਤੇ ਤੁਸੀਂ ਆਪਣਾ ਇੰਟਰਨਲ ਅਸੈਸਮੈਂਟ ਕਰੋ ਕਿ ਤੁਹਾਨੂੰ ਗੁੱਸਾ ਆ ਕਿਉਂ ਰਿਹਾ ਹੈ।
ਓਕੇ, ਹੁਣ ਉਹਦੇ ਲਈ ਤਾਂ ਫਿਰ ਮਦਰ ਇਨ ਲਾ ਦਾ ਬਹੁਤ ਜ਼ਿਆਦਾ ਤੁਹਾਡੇ ਵਰਗੀ ਡਾਕਟਰ ਹੋਣਾ ਚਾਹੀਦਾ। ਪਰ ਜੇ ਜੇ ਮਦਰ ਇਨ ਲਾ ਇਹ ਕਹੇ ਵੀ ਠੀਕ ਆ ਵੀ ਮੈਂ ਤੁਹਾਨੂੰ ਗੁੱਸਾ ਦਿਵਾਉਣ ਵਾਲੀ ਕੋਈ ਗੱਲ ਹੀ ਨਹੀਂ ਕਰਾਂਗੇ, ਅਸੀਂ ਅਸੀਂ ਯਤਨ ਕਰਾਂਗੇ ਕਿ ਤੈਨੂੰ ਗੁੱਸਾ ਨਾ ਆਵੇ, ਇਹ ਇਹ ਸਿਚੁਏਸ਼ਨ ਕੀ ਹੈ?
ਨਹੀਂ ਮੈਮ, ਨਹੀਂ ਨਹੀਂ ਮੈਮ, ਇਹ ਇਹ ਸਿਚੁਏਸ਼ਨ ਠੀਕ ਨਹੀਂ ਹੈ। ਮਤਲਬ ਤੁਸੀਂ ਦੂਸਰੇ ਪਰਸਨ ਨੂੰ ਐਟਲੀਸਟ ਪੁੱਛੋਗੇ ਤਾਂ ਸਹੀ ਨਾ ਕਿ ਤੁਹਾਨੂੰ ਗੁੱਸਾ ਆ ਕਿਉਂ ਰਿਹਾ ਹੈ ਬਈ, what is the reason?
ਅੱਛਾ,
ਅੱਛਾ, ਜੇ ਕੋਈ ਰੀਜ਼ਨ ਤੇ ਤੁਹਾਨੂੰ ਗੁੱਸਾ ਆ ਰਿਹਾ ਤਾਂ ਕਿਆ ਉਹ ਰੀਜ਼ਨ ਨੂੰ ਅਸੀਂ ਚੇਂਜ ਕਰ ਸਕਦੇ ਹਾਂ ਜਾਂ ਉਹ ਰੀਜ਼ਨ ਨੂੰ ਮੋਡੀਫਾਈ ਕਰ ਸਕਦੇ ਹਾਂ, ਨਾ? ਮਤਲਬ ਸਪੋਜ਼ਿੰਗ ਹਰ ਗੁੱਸੇ ਦੇ ਪਿੱਛੇ ਕੋਈ ਰੀਜ਼ਨ ਹੋਏਗਾ, ਹਵਾ 'ਚ ਨਹੀਂ ਹੁੰਦਾ, right? So then let's address it. ਉਸ ਸਿਚੁਏਸ਼ਨ ਨੂੰ ਅਸੀਂ ਇੰਪਰੂਵ ਕਰਾਂਗੇ, ਹੈ ਨਾ? ਸਪੋਜ਼ਿੰਗ ਤੁਹਾਨੂੰ ਜੋ ਹੈ ਉਹ ਟਾਈਮ ਮੈਨੇਜਮੈਂਟ ਨਹੀਂ ਅੱਛਾ ਲੱਗ ਰਿਹਾ, ਹੈ ਨਾ? ਕਈ ਤੁਸੀਂ ਡਿਫਰੈਂਟ ਘਰ ਤੇ ਆਏ ਹੋ, ਤੁਹਾਡੇ ਘਰ ਵਿੱਚ ਸਭ ਕੁਝ ਆਰਾਮ ਆਰਾਮ ਨਾਲ ਹੋ ਰਿਹਾ ਹੈ, ਹੈ ਨਾ? ਬਟ ਜਿਹੜੇ ਘਰ ਵਿੱਚ ਤੁਸੀਂ ਗਏ ਹੋ, ਉੱਥੇ ਸਵੇਰੇ ਅੱਠ ਵਜੇ ਸਬਜ਼ੀ ਦਾਲ ਸਭ ਕੁਝ ਬਣ ਗਈ ਹੈ, ਘਰ ਚਮਕ ਰਿਹਾ ਹੈ ਔਰ ਤੁਹਾਡੇ ਐਕਸਪੈਕਟੇਸ਼ਨ ਹੈ ਕਿ ਤੁਸੀਂ ਸੱਤ ਓ ਕਲਾਕ ਉੱਠ ਕੇ ਤੁਸੀਂ ਵੀ you will be part of it. ਤਾਂ ਤੁਹਾਨੂੰ ਉਸ ਗੱਲ ਪਿੱਛੇ ਗੁੱਸਾ ਆ ਰਿਹਾ ਕਿ ਤੁਸੀਂ ਸੱਤ ਓ ਕਲਾਕ ਨਹੀਂ ਉੱਠਣਾ, ਤਾਂ ਤੁਸੀਂ ਮੇਰੇ ਨਾਲ ਡਿਸਕਸ ਕਰੋ, ਠੀਕ ਹੈ, we will find a solution.
It has to discussion ਹੋਣੀ ਚਾਹੀਦੀ ਹੈ, ਉਸ ਗੁੱਸੇ ਦੇ ਰੀਜ਼ਨ ਨੂੰ ਐਡਰੈਸ ਕਰਨਾ ਚਾਹੀਦਾ ਹੈ। ਐਕਸੈਪਟ ਕਿਉਂ ਕਰੀਏ ਅਸੀਂ? ਤੁਹਾਨੂੰ ਗੁੱਸਾ ਆ ਰਿਹਾ, that is not my problem, that is your problem.
ਸੋ ਮੇਰਾ ਮਤਲਬ ਕਿ ਬਹੁਤ ਸਾਰੇ ਰਿਲੇਸ਼ਨਸ ਜਿਹੜੇ ਨੇ, ਉਹ ਸਿਰਫ ਇਸ ਕਰਕੇ ਹੋ ਜਾਂਦੇ ਕਿ ਮੈਂ ਤਾਂ ਤੁਹਾਨੂੰ ਦੱਸਿਆ ਸੀ ਮੈਨੂੰ ਗੁੱਸਾ ਆਉਂਦਾ, ਮੈਂ ਤਾਂ ਹੈ ਹੀ ਇਹੋ ਜਿਹੀ, ਮੇਰਾ ਸੁਭਾਅ ਹੀ ਇੰਝ ਦਾ। ਰਿਲੇਸ਼ਨਸ ਜਿਹੜੇ ਨੇ, ਉਹਨਾਂ ਦੀ ਪ- ਪਕਿਆਈ ਜਿਹੜੀ ਹੈ ਜਾਂ ਰਿਲੇਸ਼ਨਸ ਦਾ ਜਿਹੜਾ ਨਿਭਣਾ ਹੋਣਾ ਜਿਹੜਾ ਵਾ, ਉਹਦੇ ਵਿੱਚ ਇਹਦਾ ਤੁਹਾਡੇ ਕਹਿਣ ਦੇ ਮੁਤਾਬਕ ਹੈ ਕਿ ਉਹਦਾ ਸੋਲਿਊਸ਼ਨ ਲੱਭਣਾ ਚਾਹੀਦਾ, ਨਾ ਕਿ ਉਹਨੂੰ ਅਵੋਇਡ ਕਰਨਾ ਚਾਹੀਦਾ।
ਹਾਂਜੀ, ਸਿਰਫ ਐਕਸੈਪਟ ਕਰਨਾ ਸੋਲਿਊਸ਼ਨ ਨਹੀਂ ਹੈ।
ਹਾਂ
ਜੇ ਉਹ ਰਿਲੇਸ਼ਨਸ਼ਿਪ ਤੁਹਾਡੇ ਲਈ ਇੰਪੋਰਟੈਂਟ ਹੈ, then you should.
ਹਾਂ naturally Relations ਤਾਂ ਬੜੇ ਇੰਪੋਰਟੈਂਟ ਹੁੰਦੇ ਨੇ, ਚਾਹੇ ਉਹ ਪਤੀ ਪਤਨੀ ਦਾ, ਚਾਹੇ ਬੱਚਿਆਂ ਦਾ ਹੈ, ਚਾਹੇ ਨੂੰਹ ਸੱਸ ਦਾ ਹੈ, ਚਾਹੇ ਦਰਾਣੀਆਂ ਜਠਾਣੀਆਂ ਦਾ ਹੈ।
ਹਾਂਜੀ
ਸੋ ਬਹੁਤਾ ਝਗੜੇ ਮੈਂ ਵੇਖਿਆ ਕਿ ਕੋਈ ਅਕਸਰ ਅਸੀਂ ਹੁਣ ਕੰਮ ਇਹਨਾਂ ਚੀਜ਼ਾਂ ਦੇ ਉੱਪਰ ਕਰਦੇ ਹਾਂ, ਸੁਸਾਇਟੀ ਦੇ ਵਿੱਚ ਅੱਜ ਕੱਲ੍ਹ ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ ਕਿ ਕਿਵੇਂ ਜਿਹੜੀਆਂ ਛੋਟੀਆਂ ਛੋਟੀਆਂ ਕਨਫਲਿਕਟਸ ਨੇ, ਉਹਨਾਂ ਨੂੰ ਰੋਕਿਆ ਜਾਵੇ ਜਾਂ ਉਹਨਾਂ ਨੂੰ ਕਿਵੇਂ ਸਹੀ ਢੰਗ ਦੇ ਨਾਲ ਸੋਲਵ ਕੀਤਾ ਜਾਵੇ। ਸੋ ਇਸੇ ਕਰਕੇ ਆਪਾਂ ਗੱਲਬਾਤ ਇਹੋ ਲਈ ਹੈ ਵੀ ਗੁੱਸਾ ਫਾਇਦਾ ਵੀ ਹੈਗਾ, ਗੁੱਸੇ ਦਾ ਨੁਕਸਾਨ ਵੀ ਹੈ।
ਹਾਂਜੀ
ਪਰ ਕਹਿੰਦੇ ਹੁੰਦੇ ਨੇ ਕਿ ਇੰਨਾ ਮਿੱਠਾ ਨਾ ਹੋਵੋ ਕਿ ਕੋਈ ਤੁਹਾਨੂੰ ਨਿਗਲ ਜਾਵੇ ਤੇ ਇੰਨਾ ਕੌੜਾ ਵੀ ਨਾ ਹੋਵੋ ਕਿ ਥੂ ਕਰਕੇ ਸੁੱਟ ਵੀ ਦਵੇ।
ਹਾਂਜੀ।
ਸੋ ਇਹ ਛੋਟੀਆਂ ਛੋਟੀਆਂ ਜਿਹੜੀਆਂ ਗਗਨਦੀਪ ਗੱਲਾਂ ਬਣੀਆਂ ਨੇ, ਤੁਸੀਂ ਤਾਂ ਡਾਕਟਰੀ ਪੁਆਇੰਟ ਆਫ ਵਿਊ ਤੋਂ ਦੱਸਦੇ ਹੋ ਤੇ ਮੈਂ ਆਪਣੇ ਨਿੱਜੀ ਤਜਰਬੇ ਤੋਂ ਦੱਸਦੀ ਹਾਂ ਕਿ ਛੋਟੀਆਂ ਛੋਟੀਆਂ ਕਹਾਵਤਾਂ ਜਿਹੜੀਆਂ ਨੇ, ਇਹ ਸੱਚੀ ਮੁੱਚੀ ਸਾਨੂੰ ਦੱਸਦੀਆਂ ਨੇ ਕਿ ਅਸੀਂ ਗੁੱਸੇ ਨੂੰ ਕਿਸ ਢੰਗ ਦੇ ਨਾਲ ਲੈਣਾ ਹੈ। ਸੋ ਵਾਕਈ ਤੇ ਗਗਨ, ਮੈਨੂੰ ਲੱਗਦਾ ਕਿ ਸਮਾਂ ਕਾਫੀ ਹੋ ਗਿਆ ਤੇ thank you, ਬਹੁਤ ਬਹੁਤ ਅੱਛਾ ਲੱਗਾ ਮੈਨੂੰ ਤੁਹਾਡੇ ਨਾਲ ਗੱਲਬਾਤ ਕਰਕੇ। ਕੋਈ ਹੋਰ ਗੱਲ ਮਾੜੀ ਮੋਟੀ ਰਹਿ ਗਈ ਤਾਂ ਉਹ ਜ਼ਰੂਰ ਕਰ ਦਿਓ ਇੱਕ ਅੱਧੇ ਮਿੰਟ ਦੇ ਵਿੱਚ।
ਇੱਕ ਬਹੁਤ ਸਿੰਪਲ ਤਰੀਕਾ ਹੈ ਜੋ ਮੈਂ I want to share with everybody.
ਯਾ
ਕੋਈ ਵੀ ਸਟਰੋਂਗ ਰਿਐਕਸ਼ਨ ਦੇਣ ਤੇ ਪਹਿਲਾਂ ਇੱਕ ਚੌਵੀ ਆਵਰਸ ਦਾ ਰੂਲ ਤੁਸੀਂ ਬੰਨ੍ਹ ਲਓ।
ਜੀ।
ਕਿਸੇ ਨੂੰ ਬਹੁਤ ਗੁੱਸੇ ਵਿੱਚ ਲੈਟਰ ਲਿਖਣੀ ਹੈ, ਕਿਸੇ ਨੂੰ ਗੁੱਸੇ 'ਚ ਫੋਨ ਕਰਨਾ ਹੈ, ਜਾਂ ਕਿਸੇ ਨੂੰ ਤੁਸੀਂ ਕੋਈ you know ਬੜਾ ਸਟੈਪ ਲੈ ਰਹੇ ਹੋ, ਬ੍ਰੇਕਅਪ ਕਰਨਾ ਹੈ, ਡਿਵੋਰਸ ਹੈ ਜਾਂ ਘਰ ਛੱਡ ਕੇ ਜਾਣਾ ਹੈ, ਚੌਵੀ ਘੰਟੇ ਵੇਟ ਕਰੋ।
ਹਾਂ ਹਾਂ Okay, ਜੇ ਤੁਹਾਨੂੰ ਬਹੁਤ ਗੁੱਸਾ ਆਇਆ ਤਾਂ ਇਮੀਡੀਏਟਲੀ ਰਿਐਕਟ ਨਾ ਕਰੋ।
Just wait for twenty four hours. ਇੰਨਾ, ਹਾਂਜੀ, ਕੋਈ ਬੜੀ ਰਿਐਕਸ਼ਨ ਦੇਣ ਤੇ ਪਹਿਲਾਂ, ਜੈਸੇ ਤੁਹਾਨੂੰ ਆਪਣੇ ਬੌਸ ਪਰ ਗੁੱਸਾ ਆ ਰਿਹਾ, ਮੈਂ ਅੱਜ ਹੀ resign, I will send the resignation letter, wait for twenty four hours.
ਹਾਂ
ਆਪਣੀ ਡਿਸਪਲਿਨ ਬਣਾਓ ਕਿ ਥੋੜਾ ਜਿਹਾ ਵੇਟ ਕਰਨਾ ਤੁਸੀਂ ਆਪਣੇ ਆਪ ਨੂੰ ਸਿਖਾਓ ਕਿ ਅੱਛਾ, ਰਿਅਲਾਈਜ਼ ਕਰੋ ਇਹ ਗੱਲ ਕਿ ਮੈਨੂੰ ਗੁੱਸਾ ਆ ਰਿਹਾ ਹੈ, ਹੈ ਨਾ, I am, ਮੈਂ ਗੁੱਸੇ ਹਾਂ, ਐਕਸੈਪਟ ਕਰੋ ਇਹ ਗੱਲ, ਪਰ ਹੁਣ ਮੈਂ I will wait for twenty four hours, ਉਹ ਤੇ ਬਾਅਦ ਮੈਂ ਇਹੀ ਚੀਜ਼ ਨੂੰ ਰਿਐਕਟ ਕਰਾਂਗਾ।
ਹਾਂ ਹਾਂ
ਇਹ ਸੈਲਫ ਡਿਸਪਲਿਨ ਤੁਸੀਂ ਗਰੋ ਕਰ ਸਕਦੇ ਹੋ।
ਹੂੰ ਬਿਲਕੁਲ, ਆਹ ਤਾਂ ਬੜੀ ਖੂਬਸੂਰਤ ਗੱਲ ਦੱਸੀ ਹੈ ਤੇ ਵਾਕਈ ਸਹੀ ਗੱਲ। ਮੈਂ ਹਮੇਸ਼ਾ ਹਸਬੈਂਡ ਵਾਈਫ ਦੇ ਰਿਲੇਸ਼ਨਸ ਦੇ ਵਿੱਚ ਕਹਿੰਦੀ ਹੁੰਦੀ ਹਾਂ ਕਿ ਜੇ ਤੁਹਾਡਾ ਝਗੜਾ ਵੀ ਹੋ ਗਿਆ ਤਾਂ ਇਹ ਝਗੜਾ ਰਾਤ ਰਾਤ ਦੇ ਵਿੱਚ ਮੁੱਕ ਜਾਣਾ ਚਾਹੀਦਾ ਹੈ।
ਹਾਂਜੀ।
ਸੋ ਇਹਨੂੰ ਅਗਲੇ ਦਿਨ ਤੱਕ ਨਾ ਲੈ ਕੇ ਆਓ। ਸਹੀ ਗੱਲ ਹੈ ਕਿ ਇੱਕਦਮ ਰਿਐਕਸ਼ਨ ਨਾ ਦਿਓ। So thank you very much Gagan, ਬਹੁਤ ਖੂਬਸੂਰਤ ਗੱਲਬਾਤ ਹੋਈ ਹੈ। ਅੱਗੇ ਤੋਂ ਵੀ ਕਿਸੇ ਨਾ ਕਿਸੇ ਇਸੇ ਟੌਪਿਕ ਤੇ ਆਪਾਂ ਗੱਲ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਇਹ ਸੀ ਕਿ ਅਸੀਂ ਗੁੱਸੇ ਨੂੰ ਕਿਵੇਂ ਕੰਟਰੋਲ ਕਰਨਾ, ਗੁੱਸੇ ਨੂੰ ਕਿੰਨਾ ਕੁ ਕਰਨਾ, ਕਿੰਨਾ ਕੁ ਨਹੀਂ ਕਰਨਾ। ਸੋ ਗੱਲਬਾਤ ਲੱਗਦਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਅਗਲੀ ਵਾਰੀ ਫਿਰ ਕਿਸੇ ਨਾ ਕਿਸੇ ਵਧੀਆ ਜਿਹੇ ਟੌਪਿਕ ਤੇ ਗੱਲ ਕਰਾਂਗੇ। ਲੈਂਦੇ ਹਾਂ ਛੁੱਟੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।